ਇਹਦੇ ਬਾਈ ਇਹਦੀ ਕੀ ਹਾਲਤ, ਇਹਦੇ ਘਰੇ ਬੱਚੇ ਹੈ ਨਹੀਂ ਇਹਦੇ?
ਹੈ ਉਹ ਨਾ ਜੀ, ਇਹਦਾ ਸਾਰਾ
ਛੜਾ ਸੀਗਾ ਤੇ ਹੁਣ ਕੋਈ ਨਹੀਂ ਸਾਂਭਦਾ ਇਹਨੂੰ।
ਭਰਜਾਈ ਆ। ਆਹ
ਆ ਹੁਣ ਲਿਆਇਆ ਜਾਣੀ ਕਿ ਤਾਂ।
ਆਉਂਦਾ ਨਹੀਂ, ਇਹ ਡਰਦਾ ਵੀ ਜ਼ਮੀਨ ਆ ਇਹਦੀ, ਪੂਰਾ ਉਹ ਨਾ ਲਵਾ ਲੈਣ ਮੇਰੇ ਤੋਂ, ਪਤਾ ਹੀ ਡਰਦਾ
ਅੱਛਾ,
ਆ ਵਿਆਹ ਕਰ।
ਕੀ ਨਾਂ? ਗੁਰਮੇਲ ਸਿੰਘ।
ਹਾਂ, ਗੁਰਮੇਲ ਸਿੰਘ ਆ ਉਹਦਾ ਨਾਂ। ਤੁਸੀਂ ਫਿਰ ਬੋਲਿਆ ਤਾਂ ਇਹਨੂੰ ਬੋਲਾ ਕਹਿ ਦਿੰਦੇ ਆ।
ਹੂੰ। ਸਤਿ ਸ੍ਰੀ ਅਕਾਲ ਜੀ। ਹੋਰ ਮਾਤਾ ਜੀ ਠੀਕ ਹੋ? ਉਹ ਬਾਈ ਗੁਰਮੇਲ, ਉਹ ਗੁਰਮੇਲ, ਗੁਰਮੇਲ ਸਿਆਂ ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਆ? ਟੱਟੀ ਪਿਸ਼ਾਬ ਵਿੱਚ ਹੀ ਕਰੀ ਪਿਆ? ਗਲਵਜ਼ ਦਿਓ। ਉਹ ਟੱਟੀ ਪਿਸ਼ਾਬ ਵਿੱਚ ਹੀ ਕਰੀ ਪਿਆ ਭਾਈ। ਹੈ ਗੁਰਮੇਲ, ਕੀ ਹਾਲ ਨੇ?
ਹੈ। ਹਾਂ, ਤਾਂ ਕਾਹਦੇ ਨੇ।
ਕੀ ਹੋਇਆ?
ਲੱਤਾਂ ਖੜ ਗਈਆਂ।
ਅੱਛਾ, ਲੱਤਾਂ ਖੜ ਗਈਆਂ, ਜ਼ਖਮ ਵੀ ਹੋ ਗਏ ਲੱਤਾਂ ਤੇ?
ਹਾਂ। ਹੈ।
ਲੱਤਾਂ ਤੇ ਜ਼ਖਮ ਹੋ ਗਏ,
ਹਾਂ।
ਹੁਣ ਤੁਰ ਨਹੀਂ ਹੁੰਦਾ ਫਿਰ।
ਨਾ।
ਹੁਣ ਚ- ਹਾਲ ਚਾਲ ਕਿਵੇਂ ਆ? ਲੈਟਰਿਨ ਬਾਥਰੂਮ ਕਿਵੇਂ ਜਾਣਾ?
ਹੈ।
ਟੱਟੀ ਪਿਸ਼ਾਬ ਵਿੱਚ ਹੀ ਹੁੰਦਾ?
ਨਹੀਂ,
ਹਾਂ।
ਉਹ ਡੱਬੇ 'ਚ ਕਰ ਦਿੰਦੇ, ਇੱਥੇ ਜਾ ਕੇ ਲੈ ਜਾਂਦੇ ਨੇ, ਇੱਧਰ ਡੋਲ ਦਿੰਦੇ।
ਹੂੰ ਆ ਹੁਣ ਵਿੱਚ ਹੀ ਕਰੀ ਪਿਆ।
ਇਹ ਤਾਂ ਪਾਣੀ ਡੋਲਿਆ ਸੀ।
ਔਖਾ ਵੀਰੇ, ਮੈਂ
ਦਿੰਦੇ ਦਿੰਦੇ ਕਰਦਾ ਫਿਰ ਹੁਣ।
ਕੱਪੜੇ ਬਦਲ ਕੇ ਵੀ ਬਹੁਤ ਪਏ ਨੇ।
ਕੋਈ ਨਾ, ਦੇਖ ਲੈਣ ਦੇ, ਕੋਈ ਗੱਲ ਨਹੀਂ ਅਸੀਂ ਐਂ ਕੀ ਹੁੰਦਾ ਫਿਰ ਹੁਣ।
ਕੋਈ ਨਾ ਬਦਲ ਦਾਂਗੇ। ਗੱਲ
ਕੀ ਹਾਲ ਨੇ ਬਾਈ? ਸਤਿ ਸ੍ਰੀ ਅਕਾਲ। ਕੀ ਤੁਸੀਂ ਕੀ ਲੱਗਦੇ ਹੋ ਉਹਦੇ?
ਮੈਂ ਘਰਾਂ ਤੋਂ ਭਤੀਜਾ ਲੱਗਦਾ ਜੀ।
ਭਤੀਜੇ ਆ ਤੁਸੀਂ?
ਹਾਂਜੀ ਹਾਂਜੀ ਹਾਂ, ਮੈਂ ਫੋਨ ਕਰਿਆ, ਮੈਂ ਹੀ ਪੰਜ ਚਾਰ ਦਿਨ ਤੋਂ ਉਹਨੂੰ ਸਾਂਭਦਾ ਫਿਰਦਾ।
ਕੁਲਦੀਪ ਹੈ ਤੁਹਾਡਾ ਨਾਂ? ਤੁਸੀਂ ਫੋਨ ਕੀਤਾ ਸੀ? ਅੱਛਾ ਠੀਕ ਹੈ। ਆ ਯਾਰ ਬਾਈ ਦੀ ਕੀ ਹਾਲਤ ਆ, ਵੀ ਨੀਲਾ ਹੋਇਆ ਪਿਆ ਸਾਰਾ ਪੱਟ ਇਹਦਾ।
ਆਹ ਜਮਾ ਪੈਰ ਜਮਾ ਇਹਦੇ ਗਲ ਗਏ ਸੀ ਜੀ।
ਕਿੱਥੇ ਪਿਆ ਸੀ ਪਹਿਲਾਂ ਇਹ?
ਪਹਿਲਾਂ ਉੱਧਰ ਪਿਆ ਸੀ ਜੀ ਇਹ, ਦਿਖਾ ਨੇ ਉਹਨੂੰ।
ਹਾਂ, ਇਹ ਬੀਜੀ ਜੀ ਇਹਦਾ ਘਰ
ਧੰਨਵਾਦ। ਸਾਨੂੰ ਉਹ ਮਾੜੀ ਜਗ੍ਹਾ ਦਿਖਾ ਦਿਓ ਕਿੱਥੇ ਪੈਂਦਾ ਸੀ ਬਾਪੂ।
ਆ ਜਾਓ ਜੀ।
ਆਹ ਕੋਲ ਹੀ ਹੈ ਜੀ ਇੱਧਰ।
ਮੈਂ ਕਿਹਾ ਤੂੰ ਜ਼ਿੰਦਗੀ ਭਰ ਦਾ ਕਬਾੜ ਜਿੰਨਾ ਇਕੱਠਾ ਕਰੀ ਜਾਂਦਾ ਸੀ, ਤੇਰਾ ਤਿੰਨ ਹਜ਼ਾਰ ਦਾ ਨਹੀਂ ਹੁੰਦਾ।
ਅੱਛਾ, ਇਹਦਾ ਹੀ ਅਖਬਾਰ ਸਾਰਾ।
ਹਾਂਜੀ, ਆਹ ਸਾਰਾ ਇਹਦਾ ਮੈਂ ਉਧਰੋਂ ਹੀ ਜਦੋਂ ਅੰਦਰੋਂ ਕੱਢਿਆ ਸੱਦ ਕੇ ਇਹਨਾਂ ਨੂੰ, ਆਹ ਸਾਰਾ ਮੈਂ ਕੱਢ ਕੱਢ ਬਾਹਰ ਸੁੱਟਿਆ।
ਹੂੰ
ਇੱਕ ਦਿਨ ਵੇਚਤਾ ਮੈਂ, ਉਸ ਤੋਂ ਬਾਅਦ ਮੈਂ ਕਿਹਾ ਵੇਚੂੰਗਾ ਵੀ। ਆਹ ਨਾਲੀ ਵਾਲੇ ਪਾਣੀ ਨਹੀਂ ਪੈਰ ਧੋਈ ਜਾਂਦਾ ਸੀ, ਉਹਦੇ ਨਾਲ ਹੀ ਜ਼ਖਮ ਹੋਏ ਆ।
ਹੂੰ ਅੱਛਾ, ਇਹਦੇ ਨੇ ਪੈਰ ਧੋਈ ਜਾਂਦਾ ਸੀ।
ਹਾਂਜੀ, ਆਹ ਦੇਖ ਲਓ, ਅੰਦਰ ਆ ਕੇ ਇੱਥੇ ਪੈਂਦਾ ਸੀ,
ਓਹੋ ਹੋ ਹੋ।
ਇੱਥੇ ਪੈਂਦਾ ਸੀ ਇਹ। ਮੈਂ ਕੁਦਰਤੀ ਇੱਧਰ ਆ ਗਿਆ, ਮੈਂ ਦੇਖ ਲਿਆ, ਆਹ ਨਾਲ ਜਗ੍ਹਾ ਮੇਰੀ ਆ, ਪੁਰਾਣੀ ਆ, ਆਪਣੇ ਬਜ਼ੁਰਗਾਂ ਦੀ ਪਈ ਆ।
ਆ ਇਹਦਾ ਹੀ ਇਕੱਠਾ ਕਰਿਆ ਵਾ।
ਆਹ ਦੇਖੋ ਜੀ, ਇਹਦੇ ਤੇ ਪੈਂਦਾ ਸੀ ਬਾਪੂ।
ਸਾਹਬ ਇਹਦਾ ਇਕੱਠਾ ਇੱਥੇ ਪੈਂਦਾ ਸੀ, ਆਹ ਮੰਜੇ ਤੇ ਪੈਂਦਾ ਸੀ। ਆਹ ਗੋਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਚੱਕ ਲਿਆਉਂਦਾ ਪੁਰਾਣੀਆਂ ਸਰਾਣੀਆਂ, ਇੱਥੇ ਪੈਂਦਾ ਸੀ।
ਕੀ ਹਾਲ ਆ ਬਾਈ?
ਇੱਥੋਂ ਚੱਕ ਕੇ ਲੈ ਕੇ ਗਏ ਜੀ ਅਸੀਂ।
ਆਹ ਇਕੱਠਾ ਕਰ ਕਰ ਰੱਖੀ ਜਾਂਦੇ ਨੇ।
ਇਹਦੇ ਤੇ ਸੌਂਦਾ ਸੀ ਹੈਂ?
ਹਾਂਜੀ, ਇੱਥੇ ਤੇ ਹੁੰਦਾ ਜੀ।
ਆ ਇਹਦਾ ਹੈਗੇ ਘਰ ਆ ਇਹਦਾ ਹਨਾ।
ਹਾਂ, ਇਹਦਾ ਘਰ ਆ ਜੀ।
ਆ ਦੇਖੋ ਗਾਂਹ ਵੀ ਛੱਤ ਡਿੱਗੀ ਪਈ ਹੈ ਜੀ ਜਮਾ।
ਉਦੋਂ ਗਾਹਾਂ ਮੇਰਾ ਪੁਰਾਣਾ ਥਾਂ ਆ ਜੀ ਆਪਣੇ ਬਜ਼ੁਰਗਾਂ ਦਾ।
ਹੂੰ
ਮੈਂ ਤਾਂ ਕੁਦਰਤੀ ਊਂ ਹੀ ਆ ਗਿਆ ਗੇੜਾ ਮਾਰਨ।
ਇੱਥੇ ਕਿੰਨੇ ਸਾਲ ਤੋਂ ਐਂ ਰਹਿੰਦਾ ਜੀ ਇਹ?
ਹੋ ਗਏ ਹੋਣਗੇ ਜੀ ਇਹਨੂੰ ਤਾਂ ਵੀਹ ਸਾਲ ਹੀ।
ਵੀਹ ਸਾਲ ਦਾ ਕੰਮ ਬਾਹਲਾ ਜ਼ਿਆਦਾ
ਤਾਂ ਜਦੋਂ ਦਾ ਜਦੋਂ ਦਾ ਹੈਗਾ ਇੱਥੇ ਹੀ ਰਹਿੰਦਾ, ਸਾਰੀ ਜ਼ਿੰਦਗੀ ਇੱਥੇ ਹੀ ਕੱਢਤੀ ਜੀ।
ਇੱਥੇ ਹੀ ਰਹਿੰਦਾ ਜੀ।
ਆ ਹੁਣ ਪੰਦਰਾਂ ਵੀਹ ਸਾਲਾਂ ਤੋਂ ਐਂ ਕੂੜਾ ਕਵਾੜਾ ਇਕੱਠਾ ਕਰੀ ਜਾਂਦਾ, ਇਹਦੇ ਉੱਤੇ ਹੀ ਰਹੀ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਜਾਣੀ ਆਹ ਥੋੜੇ ਦਿਨਾਂ ਤੋਂ ਬਾਹਲੀ ਜਦੋਂ ਨੌਬਤ ਆ ਗਈ, ਮੈਂ ਦੇਖਿਆ ਨੂੰ ਉਹ ਬੇਰੀ ਥੱਲੇ ਬੇਰ ਖਾਈ ਜਾਂਦਾ ਸੀ। ਉਦੋਂ ਮੈਂ ਵੀਡੀਓ ਬਣਾਈ, ਵੀਡੀਓ ਬਣਾ ਕੇ ਤੁਹਾਨੂੰ ਪਾਈ, ਫੇਰ ਮੈਂ ਦੇਖਿਆ ਅੰਦਰੋਂ
ਤੇ ਹੁਣ ਜਦੋਂ ਜ਼ਖਮ ਹੋ ਗਏ, ਲੱਤਾਂ ਗਲ ਗਈਆਂ, ਚੱਲਣ ਫਿਰਨ ਤੋਂ ਵੀ ਰਹਿ ਗਿਆ, ਤਾਂ ਫਿਰ ਇਹਨਾਂ ਨੇ ਵੀਰ ਹੋਣਾ ਨੇ ਸਾਨੂੰ ਵੀਡੀਓ ਭੇਜੀ।
ਆਹ ਚੱਕ ਕੇ ਇੱਥੋਂ ਆਹ ਮੂਹਰੇ ਡੰਡੇ ਲਾ ਲਾ ਨਾ, ਇੱਥੇ ਇੱਥੇ ਤੱਕ ਭਰੀ ਬੈਠਾ ਸੀ ਇਹ, ਕਹਾਂ ਤੱਕ।
ਆਹ ਹੁਣ ਇੱਧਰ।
ਮੈਂ ਤਾਂ ਉੱਤੋਂ ਦੀ
ਆਹ ਚੱਕ ਚੱਕ ਬਾਹਰ ਸਿੱਟਿਆ ਮੈਂ, ਬਾਹਰ ਸਿੱਟ ਕੇ ਫੇਰ ਇਹਨੂੰ ਅੰਦਰੋਂ ਕੱਢਿਆ ਮੈਂ।
ਹੂੰ ਆਹ ਨਾਲੀ ਦੇ ਪਾਣੀ ਦੇ ਨਾਲ ਪੈਰ ਧੋਂਦਾ ਸੀ, ਜਿਹਦੇ ਕਰਕੇ ਪੈਰ ਗਲ ਗਏ।
ਹਾਂ, ਨਾਲੇ ਪਾਣੀ ਨਾਲ ਲੱਗ ਲੱਗ ਅੰਦਰ ਜਾਈ ਜਾਂਦਾ ਸੀ, ਪੈਰ ਉਹਦੇ ਨਾਲ ਹੀ ਖਰਾਬ ਹੋ ਗਏ। ਇਹੀ ਪਾਣੀ ਪੀ ਜਾਂਦਾ ਸੀ,
ਮੂੰਹ ਮਾਂ ਵੀ ਇਹਦੇ ਨਾਲ ਧੋ ਲੈਂਦਾ ਸੀ।
ਅੱਛਾ, ਨਾਲੀ ਤੋਂ ਪਾਣੀ ਵੀ ਪੀ ਲੈਂਦਾ ਸੀ।
ਇਹੀ ਪਾਣੀ ਪੀ ਲੈ, ਇਹਦੇ ਨਾਲ ਹੀ ਮੂੰਹ ਧੋ ਲੈਂਦਾ ਸੀ।
ਓਹੋ,
ਇਹ ਕਿਸੇ ਬੰਦੇ ਤੇ ਜੀ ਚੀਜ਼ ਜੇ ਕੋਈ ਖਾਣ ਪੀਣ ਵਾਲੀ ਆਪਾਂ ਕਹਿੰਦੇ ਨਾ ਪਾਣੀ, ਜਿਵੇਂ ਕਹਿੰਦੇ, ਇਹ ਯਕੀਨ ਨਹੀਂ ਕਰਦਾ ਕਿਸੇ ਬੰਦੇ ਤੇ।
ਮੈਂ
ਤੁਸੀਂ
ਕਿਸੇ
ਅੱਛਾ, ਪੀਂਦਾ ਨਹੀਂ,
ਉਹਨੂੰ ਕੋਈ
ਬਈ
ਤੇ ਯਕੀਨ ਨਹੀਂ ਕਰਦਾ ਜੀ।
ਪਾਣੀ ਦਿਓਗੇ ਜਾਂ ਕੋਈ ਖਾਣ ਨੂੰ ਤੁਸੀਂ ਕਹੋਗੇ ਵੀ ਲੈ ਪਾਣੀ ਪੀ ਲਾ, ਕਹੂ ਨਹੀਂ,
ਜੇ ਅਸੀਂ ਕਈ ਵਾਰ ਟੀਚਰ ਚ ਬੇਜਗੀ
ਬੇਯਕੀਨੀ ਹੋਈ ਹੋਈ ਸੀ।
ਕਹੂੰਦਾ ਪੀਣਾ ਨਹੀਂ।
ਦਾ ਫੋਨ ਹੈ ਫੜ ਲਓ ਵੀ ਮੇਰੀ ਫੋਟੋ ਖਿੱਚ ਕੇ ਮੇਰੀ ਜ਼ਮੀਨ ਕਰਾਉਣਗੇ, ਭੱਜ ਜਾਂਦਾ ਸੀ।
ਕੱਲ ਅਸੀਂ ਉਹੀ ਹੱਸਣ ਲੱਗ ਗਏ, ਮੈਂ ਕਿਹਾ ਵੀ ਐਂ ਕਰਕੇ ਬੁੜਿਆ ਜ਼ਮੀਨ ਲਾਉਣ ਲਵਾ ਦੇ।
ਅੱਛਾ,
ਜੇ ਫੋਨ ਹੱਥ 'ਚ ਹੀ ਫੜਿਆ ਪਿਆ
ਤਾਂ ਵੀ ਭੱਜ ਜਾਂਦਾ ਸੀ।
ਫੋਟੋ ਨਹੀਂ ਖਿਚਾਉਂਦਾ ਜੀ ਕਿਸੇ ਤੋਂ, ਫੋਟੋ ਨਹੀਂ ਖਿਚਾਉਂਦਾ।
ਭੱਜ ਜਾਂਦਾ ਸੀ ਵੀ ਬਈ ਵੀ ਮੇਰੀ ਫੋਟੋ ਖਿੱਚਣਗੇ।
ਜੇ ਵੀ ਫੋਟੋ ਖਿੱਚ ਲਏ, ਫੋਟੋ ਨਹੀਂ ਖਿਚਾਉਂਦਾ ਕਿਸੇ ਤੋਂ।
ਇਹਦਾ ਤੁਹਾਨੂੰ ਬੋਲਿਆ ਨਹੀਂ ਜੀ, ਇਹਦੇ ਕਰਮ ਚੰਗੇ ਨੇ ਬਚਣਾ, ਤੁਹਾਨੂੰ ਬੋਲਿਆ ਨਹੀਂ ਜੀ। ਆਹੋ, ਨਹੀਂ ਤਾਂ ਕੁਛ ਨਾ ਕੁਛ ਕਹਿੰਦਾ।
ਹੂੰ ਉਹ ਤਾਂ ਵਾਹਿਗੁਰੂ ਦੀ ਕਿਰਪਾ ਆਪੇ ਹੀ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ,
ਅਸੀਂ ਨਾ ਅੱਗੇ ਵੀ ਬਹੁਤ ਵਾਰੀ ਦੇਖੀਦਾ ਜੀ, ਬੰਦਾ ਜਿੱਦ ਕਰਦਾ ਹੁੰਦਾ ਵੀ ਮੈਂ ਨਹੀਂ ਜਾਣਾ, ਪਰ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਆ, ਆਪੇ ਹੀ ਬੰਦਾ ਜਾ ਕੇ ਐਂ ਗੱਡੀ 'ਚ ਬਹਿ ਜਾਂਦਾ।
ਬਸ ਦੋ ਮਿੰਟ ਨੂੰ
ਦੇਖੋ, ਤੇ ਇਸ ਨਰਕ ਦੇ ਵਿੱਚ ਰਹਿੰਦਾ ਸੀ ਬਾਪੂ ਗੁਰਮੇਲ ਸਿੰਘ, ਜਿਹੜਾ ਨਰਕ ਤੁਸੀਂ ਦੇਖ ਰਹੇ ਹੋ। ਤੇ ਅੱਜ ਵਾਹਿਗੁਰੂ ਦੀ ਕਿਰਪਾ ਹੋਈ ਆ, ਸੁਪਨਿਆਂ ਦੇ ਘਰ ਨੂੰ ਜਾ ਰਿਹਾ। ਸਾਡੀ ਸੇਵਾ ਲਾਈ ਹੈ ਸੱਚੇ ਪਾਤਸ਼ਾਹ ਨੇ। ਧੰਨਵਾਦ ਆ,
ਨਹੀਂ ਕੋਈ ਨਹੀਂ, ਆਵਾਂਗੇ ਜੀ ਉੱਥੇ ਮਿਲ ਕੇ ਵੀ ਆਵਾਂਗੇ, ਕੋਈ ਗੱਲ ਨਹੀਂ,
ਕੰਮੀ ਨੂੰ ਵੀ ਮੈਂ ਕਹਿੰਦਾ ਇੱਕ ਨੂੰ ਇੱਕ
ਸ਼ੁਕਰੀਆ।
ਜਾਵਾਂ ਆਵਾਂਗੇ ਵੀ, ਮਿਲ ਕੇ ਵੀ ਆਵਾਂਗੇ।
ਇੱਕ ਕੇਸ ਹੋਰ ਵੀ ਲੈ ਕੇ ਗਏ ਸੀ ਤੁਸੀਂ ਸਾਡੇ ਉਹ ਪਰਿਓ, ਮੈਂ ਕਹਿੰਦਾ ਵੀ
ਹਾਂਜੀ, ਬਿਲਕੁਲ ਜੀ, ਹਾਂਜੀ। ਤੇ ਇਹ ਨਗਰ ਦੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਆ, ਮੋਹਤਬਾਰਾਂ ਦਾ, ਜਿਹੜੇ ਸਾਡੇ ਮਗਰ ਹੀ ਨਾਲ ਖੜੇ ਹੋ ਗਏ ਆ ਕੇ ਉੱਥੋਂ ਚੌਂਕ 'ਚੋਂ ਬੈਠੇ ਬਾਈ ਹੁਣੀ ਸਾਡੇ ਨਾਲ ਹੀ ਤੁਰ ਪਏ ਤੇ ਆ ਕੇ ਹਿੰਮਤ ਵੀ ਮਾਰੀ।
ਹਾਂ, ਮੈਂ ਕੱਲ੍ਹ ਦਾ ਵੀਡੀਓ ਪਾਉਂਦਾ ਸੀ ਭਾਈ
ਚਲੋ ਬਾਪੂ ਜੀ ਦੀ ਸੇਵਾ ਜਿਹੜੀ ਹੁਣ ਸਾਡੇ ਜਿੰਮੇ ਲੱਗੀ ਆ, ਅਸੀਂ ਉਹਨੂੰ ਨਿਭਾ ਸਕੀਏ। ਹਾਂ
ਵੀ, ਉਹ ਤੁਹਾਨੂੰ ਵੀਡੀਓ ਪਾਈ ਸੀ, ਉਹ ਜਮਾ ਇਹ ਉੱਥੇ ਉੱਥੋਂ ਚੱਕ ਕੇ ਲਿਆਂਦਾ ਮੈਂ, ਉੱਥੋਂ ਚੱਕ ਕੇ
ਹੂੰ
ਆ ਤਾਂ ਆਰਾਮ ਆ ਜਾਣ ਵੀਰ ਜੀ।
ਨਮਾਇਆ
ਇੱਕ ਤਾਂ ਇਹ ਲੈਟਰੀਨ ਨਹੀਂ ਕਰਨੋਂ ਹਟਦਾ ਉੱਪਰ ਹਨਾ।
ਅੱਛਾ, ਨਹੀਂ ਉਹਦਾ ਡਾਈਪਰ ਲੱਗ
ਹੁਣ ਅਸੀਂ
ਕਰਦਾ ਉੱਪਰ। ਮੈਂ ਤਿੰਨ ਦਿਨ ਹੋ ਗਏ ਮੈਨੂੰ ਸਾਫ਼ ਕਰਦੇ ਨੂੰ,
ਜਾਣਾ ਨਾ ਭੈਣੇ, ਸੌ ਦੋ ਸੌ ਦੇ ਡਾਈਪਰ ਆ ਜਾਂਦੇ ਆ, ਜਿਵੇਂ ਆਪਾਂ ਜਵਾਕਾਂ ਦੇ ਲਾਉਂਦੇ ਆ ਨਾ ਡਾਈਪਰ, ਉਵੇਂ ਇਹਦੇ ਡਾਈਪਰ ਲੱਗੀ ਜਾਵੇ ਨਾ, ਡਾਈਪਰ ਦੇ ਵਿੱਚ ਇੱਕ ਬਾਥਰੂਮ ਵਾਲੀ ਪਾਈਪ ਲੱਗ ਜਾਵੇ, ਇਹਦੇ ਪਿਸ਼ਾਬ ਆ ਜਿਹੜਾ ਪਾਈਪ ਰਾਹੀਂ ਥੈਲੀ 'ਚ ਜਾਈ ਜਾਵੇ, ਗਿੱਲਾ ਹੋਵੇ ਨਾ ਬਾਈ ਇਹ, ਹਨਾ।
ਆਪਦਾ ਲੈ। ਹਾਂ ਵੀਰ ਜੀ, ਆਏ ਆ ਸਾਡੇ ਤਾਇਆ ਜੀ ਆਪਦਾ ਸੀ, ਅਸੀਂ ਐਂ ਸਾਂਭਿਆ।
ਹੂੰ
ਹੁਣ ਇੱਕ ਤਾਂ ਗਾਲਾਂ ਕੱਢਦੇ, ਕੱਖ ਨਹੀਂ ਲੱਗਦਾ। ਅਸੀਂ ਤਾਂ ਹੁਣ ਉਹੀ ਗੱਲ ਆ
ਇਹ ਆਖੇ ਨਹੀਂ ਲੱਗਦਾ ਜੀ। ਕੱਲ ਇਹ ਪੌੜੀਆਂ ਚੜ ਗਿਆ ਇੱਧਰ, ਕਹਿੰਦਾ
ਨਹੀਂ ਉਹ ਠੀਕ ਨਹੀਂ ਨਾ ਹੈਗਾ,
ਆਪਦਾ
ਮੈਂ ਕਿਸੇ ਦੇ ਘਰ 'ਚ ਦੀ ਉਤਰ ਕੇ ਮੈਂ ਵਗ ਜੂੰਗਾ।
ਉਹ ਦਿਮਾਗ ਨਹੀਂ ਕੰਮ ਕਰਦਾ।
ਆ ਠੀਕ ਨਹੀਂ ਨਾ ਹੁਣ ਦਿਮਾਗ ਉਹਦਾ।
ਵੀਰ ਜੀ ਘਰ ਘਰ ਦਾ ਮੇਨ ਬੰਦਾ ਹੋਵੇ ਨਾ ਨਾਲ ਵੀਰ ਜੀ, ਫੇਰ ਸਾਂਭਿਆ ਜਾਂਦਾ ਹੁੰਦਾ ਹਨਾ।
ਜੇ ਕੋਈ ਨਾਲ ਹੋਵੇ, ਇਹ ਬੁੜੀਆਂ ਨੇ, ਮੈਂ ਤਾਂ ਹੁਣ ਗੁਆਂਢੀ ਕਰਕੇ ਮੈਂ ਇੰਨਾ ਕੁ ਕਰਤਾ।
ਘਰ ਦਾ ਮੇਨ ਬੰਦਾ ਹੈ ਨਹੀਂ ਕੋਈ।
ਆਹ ਕੀ ਕੱਲੀ
ਨਹੀਂ
ਨਹੀਂ, ਇਹਦੇ ਭਤੀਜੇ
ਇਹੀ ਹੈ ਇਕੱਲੀ,
ਭਤੀਜੇ ਉਧਰ ਅੱਡ
ਭਤੀਜੇ।
ਕੋਈ ਨਹੀਂ
ਨਹੀਂ ਵੀਰ ਜੀ।
ਉਹ ਸਾਂਭਦੇ ਨਹੀਂ?
ਸਾਂਭਦਾ ਜੀ, ਉਹ ਨਹੀਂ ਸਾਂਭਦਾ ਜੀ।
ਭਾਂਜੇ ਨੇ ਜਵਾਬ ਦਿੱਤਾ, ਕਹਿੰਦੇ ਬਾਹਰ ਕੱਢ ਦੋ ਚਾਹੇ ਕੁੱਤੇ ਖਾ ਜਾਣ।
ਹਾਂ, ਮੈਂ ਫੋਨ ਇਹਨੂੰ ਤੋਂ ਕਰਾਇਆ ਮੁੰਡੇ ਤੋਂ, ਮੈਂ ਕਿਹਾ ਮੇਰੀ ਗੱਲ ਨਹੀਂ ਮੰਨਦੇ, ਤੂੰ ਕਰ ਲੈ ਗੱਲ।
ਤਿੰਨ ਦਿਨ ਹੋ ਗਏ ਮੈਂ ਹੀ ਇਹਦੀ ਲੈਟਰਨ ਬਾਥਰੂਮ ਮੈਂ ਹੀ ਸਾਫ਼ ਕਰਦਾ, ਮੈਂ ਹੀ ਇਹਨੂੰ ਨਵਾਉਣਾ ਧਵਾਉਣਾ।
ਮੈਂ ਕਿਹਾ ਇਹਨੂੰ ਕਹਿੰਦੇ ਗੇਟ ਖੋਲ ਕੇ ਬਾਹਰ ਕੱਢ ਦੇ।
ਇਹਦੇ ਭਤੀਜੇ ਹੈਗੇ ਆ,
ਹਾਂਜੀ,
ਹਾਂਜੀ ਹੈਗੇ ਆ, ਭਾਣਜੇ ਵੀ
ਭਾਣਜੇ ਵੀ ਹੈਗੇ ਆ।
ਭਾਂਜੇ ਵੀ, ਭੈਣ ਜਿਉਂਦੀ ਆ।
ਹੈਗੇ ਜੀ,
ਭੈਣ ਕਿੱਥੇ ਰਹਿੰਦੀ ਆ?
ਬਦਾਤੀ ਜੀ।
ਵਧਾਤੇ ਵੇ
ਮੈਂ ਕਹਿੰਦਾ ਜ਼ਮੀਨ ਵੀ ਆ ਤੁਹਾਡੀ
ਬਦਾਤੇ ਰਹਿੰਦੀ ਆ।
ਉਹਨਾਂ ਨੂੰ ਮੈਂ ਤਿੰਨ ਦਿਨ ਹੋ ਗਏ ਫੋਨ ਦੁਬਾਰੇ ਲਾਉਂਦੇ ਨੂੰ।
ਵਾਧੂ।
ਜਿੱਦਣੇ ਪਹਿਲੇ ਦਿਨ ਮੈਂ ਕਿਹਾ, ਮੈਂ ਕਿਹਾ ਵੀ ਐਂ ਕਰਕੇ ਜੇ ਤੁਸੀਂ ਨਹੀਂ ਆਉਂਦੇ ਮੈਂ ਕਿਸੇ ਸੰਸਥਾ ਵਾਲੇ ਨੂੰ ਚੁਕਾ ਦੇਣਾ। ਦੂਜੇ ਦਿਨ ਉਹ ਗਿਆਰਾਂ ਵਜੇ ਨੂੰ ਆ ਗਏ ਇੱਥੇ।
ਹੂੰ
ਜਿੱਦਣੇ ਅਸੀਂ ਨਵਾਇਆ, ਤੁਹਾਡੇ ਕੋਲ ਵੀਡੀਓ ਭੇਜਤੀ ਸੀ,
ਉਹ ਤਾਂ ਕਹਿੰਦੇ
ਹੂੰ
ਨਵਾ ਧਵਾ ਕੇ ਸਾਰਾ ਕੁਝ ਕਰਤਾ।
ਅੰਦਰੋਂ ਕੱਢੋ ਨਾ ਵੀਰ ਜੀ, ਅੰਦਰ ਹੀ ਮਰ ਜਾਣ ਦੇ ਕਹਿੰਦੇ।
ਕੱਲ੍ਹ ਮੈਨੂੰ ਜਦੋਂ ਦੁਬਾਰੇ ਫੋਨ ਲਾਇਆ ਉਹਨੂੰ, ਮੈਂ ਕਿਹਾ ਵੀ ਐਂ ਕਰਕੇ ਵੀ ਜੇ ਤੁਸੀਂ ਨਹੀਂ ਆਉਂਦੇ ਵੀ ਤੁਸੀਂ ਮੈਨੂੰ ਹੱਲ ਦੱਸੋ। ਮੈਨੂੰ ਕਹਿੰਦਾ ਵੀ ਕੁੰਡਾ ਖੋਲ ਦੇ, ਭੇਜ ਦੇ, ਇੱਥੇ ਮਰਨਾ ਕੁੱਤੇ ਦੀ ਮੌਤ ਨੂੰ ਮਰਨ ਦੇ।
ਹੂੰ
ਮੈਂ ਕਿਹਾ ਫਿਰ ਮੈਂ ਐਂ ਤਾਂ ਨਹੀਂ ਭੇਜਦਾ ਵੀ ਉਹਨੂੰ, ਜਿੰਨਾ ਟਾਈਮ
ਹੂੰ ਹੂੰ
ਹੁਣ ਵੀ ਇਹ ਗੱਲ ਕਹੀ ਆ ਵੀ ਅਸੀਂ ਟਿਕਾਣੇ ਲਾਉਣਾ ਚਾਹੁੰਦੇ ਆ ਇਹਨੂੰ, ਵੀ ਐਂ ਰੋਲਣਾ ਨਹੀਂ ਚਾਹੁੰਦੇ।
ਹੋ ਗਿਆ ਮੈਂ ਸਾਂਭੂਗਾ ਕੋਈ ਨਾ।
ਹੁਣ ਤੁਸੀਂ ਕੀ ਚਾਹੁੰਦੇ ਦੱਸੋ?
ਅਸੀਂ ਇਹਦਾ ਇਲਾਜ ਹੀ ਚਾਹੁੰਦੇ ਵੀਰੇ ਵੀ ਇਹਦਾ
ਦੱਸ ਜੇ ਤੂੰ ਹੁਣ।
ਚਾਹੁੰਦਾ ਵੀ ਇਹਦਾ ਇਲਾਜ ਹੋਏ ਕਿਰਾਂ ਠੀਕ ਹੋ ਜਾਵੇ।
ਇਲਾਜ ਹੋ।
ਠੀਕ ਹੋ ਜਾਵੇ। ਦੇਖੋ ਗੱਲ ਇਲਾਜ ਤਾਂ ਦੇਖੋ ਰੋਟੀ ਪਾਣੀ ਤਾਂ ਤੁਸੀਂ ਵੀ ਦੇਈ ਜਾਂਦੇ ਹੋ ਪਿਆ ਹਨਾ,
ਹਾਂ,
ਨਹੀਂ ਉਹ ਪੱਟੀਆਂ ਵੀ ਰੋਜ਼ ਕਰਾਉਣਾ ਜੀ ਮੈਂ।
ਪਰ ਇਹਨੂੰ ਇਹਨੂੰ ਜਿਹੜੀ ਚੀਜ਼ ਦੀ ਲੋੜ ਹੈ ਇਸ ਟਾਈਮ ਲੋੜ ਹੈਗੀ ਇਹਨੂੰ ਪ੍ਰੋਪਰ ਕੇਅਰ ਦੀ ਚੰਗੇ ਤਰੀਕੇ ਨਾਲ ਹਨਾ।
ਹਾਂਜੀ,
ਦੇਖੋ ਤੁਹਾਡੀ ਪੱਟੀ ਕੀਤੀ ਵੀ ਬੇਕਾਰ ਆ, ਉਹ ਗਿੱਲੀ ਹੋਈ ਪਈ ਆ ਹਨਾ।
ਗਿੱਲੀ ਹੋ ਜਾਂਦੀ।
ਤੁਸੀਂ ਇੱਕ ਵਾਰੀ ਲੈਟਰਿਨ ਸਾਫ਼ ਕਰਤੀ ਜਾਂ ਹੱਥ ਸਵੇਰ ਕਰ ਦੋਗੇ, ਬਾਰ-ਬਾਰ ਤੁਸੀਂ ਕਹਿੰਦੇ ਹੋ ਸੱਤ ਕਰ ਨਹੀਂ ਸਕਦੇ ਹਨਾ।
ਕਿਸੇ ਨੇ ਨਹੀਂ ਕਰੀ, ਦੋ ਦਿਨ ਹੋ ਗਏ ਮੈਂ ਹੀ ਕਰਦਾ ਜੀ, ਮੈਂ ਹੀ ਕਰਦਾ,
ਇਹ ਮੁੰਡਾ ਹੀ ਕਰਦਾ।
ਜਾਣੀ ਕਿ ਇਹਦੇ ਭਤੀਜੇ ਭਤੀਜੇ ਕੀ ਕਹਿੰਦੇ ਆ?
ਤਿੰਨ ਦਿਨ ਹੋ ਗਏ ਮੈਂ ਹੀ ਕਰਦਾ ਜੀ। ਭਤੀਜੇ ਕੋਈ ਨਹੀਂ ਲਵੇ ਲੱਗਦਾ ਜੀ।
ਉਹ ਵੀ ਉਹਨਾਂ ਕੋਲੇ ਕੁਛ ਨਹੀਂ ਜਗ੍ਹਾ ਦਿੱਤੀ ਹੋਈ।
ਉਹ ਤਾਂ ਕਹਿੰਦੇ ਜ਼ਮੀਨ ਕਰਾਓ ਵੀਰ ਜੀ, ਫਿਰ ਸਾਂਭਾਂਗੇ।
ਉਹ ਭਾਣਜੇ ਦਾ ਫੋਨ ਪਰਸੋਂ ਲਾਇਆ, ਉਹ ਕਹਿੰਦਾ ਮੇਰੇ ਨਾਲ ਪਹਿਲਾਂ ਜ਼ਮੀਨ ਲਵਾ ਦੇਵੇ ਫਿਰ ਮੈਂ ਚੱਕ ਕੇ ਲਿਆਊਂ। ਕੱਲ੍ਹ ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਚੱਕ ਕੇ ਲੈ ਜਾ ਵੀ ਭਾਈ ਇਲਾਜ ਕਰਾ ਦੇ, ਉਹਨੇ ਫੇਰ ਵੀ ਜਵਾਬ ਦਿੱਤਾ।
ਹੂੰ
ਕਾਹਨੂੰ ਕਰਾਉਣਾ ਜੀ ਉਹਨਾਂ ਨੇ ਜ਼ਮੀਨ ਕਰਾ ਕੇ ਫੇਰ ਨਹੀਂ ਉਹਨੇ ਕਰਾਉਣਾ ਇਲਾਜ, ਭਾਣ ਕੇ ਕਾਹਨੂੰ ਕਰਾਉਣਾ?
ਨਹੀਂ, ਜ਼ਮੀਨ ਕਿੰਨੀ ਕਹਦੇ ਕੋਲ ਵਿਚਾਰੇ ਕੋਲ?
ਠੀਕ ਹੈ ਵਧੀਆ।
ਛੇ ਵਿ ਦਸ
ਅਰੇ
ਛੇ ਵਿੱਘੇ ਆਹ ਰੋਡ ਜੇ ਤੇ ਲੱਗਦੀ ਆ।
ਕਨਾਲਾਂ ਜੀ, ਦਸ ਕਨਾਲਾਂ ਮਹਿਲ ਕਲਾਂ ਰੋਡ ਦੇ ਉੱਤੇ ਆ।
ਛੇ ਵਿੱਘੇ, ਮਤਲਬ ਸਵਾ ਕਿੱਲਾ ਜ਼ਮੀਨ ਆ। ਮਤਲਬ ਜ਼ਮੀਨ ਤਾਂ ਜਦੋਂ ਮਰ ਜਾਣਾ ਉਹਨਾਂ ਨੂੰ ਮਿਲ ਹੀ ਜਾਣੀ ਆ ਜੀ ਵਾਰਸਾਂ ਨੂੰ
ਹਾਂਜੀ, ਉਹ ਮਿਲ ਹੀ ਜਾਣੀ ਆ,
ਉਹ ਭੈਣ ਆ ਜੀ ਇਹਦੀ, ਉਹਨੂੰ ਮਿਲ ਜੂ ਨਹੀਂ
ਹਨਾ।
ਉਹ ਭੈਣ ਨੂੰ
ਆਉਣੀ।
ਆ
ਮਿਲੂ।
ਭੈਣ ਨੂੰ ਮਿਲ।
ਉਹਨੂੰ ਮਿਲ ਹੀ ਜਾਣੀ ਆ, ਉਹਨੂੰ ਮਿਲ ਹੀ ਜਾਣੀ।
ਆ ਵਾਰਸਾਂ ਨੂੰ ਮਿਲਣੀ ਜੀ। ਦੇਖੋ ਭੈਣ ਨੂੰ ਮਿਲੂ, ਭਰਾਵਾਂ ਦੇ ਵੀ ਜਵਾਕਾਂ ਨੂੰ ਚੜੂ। ਦੇਖੋ ਤਿੰਨੇ ਵਾਰਸਾਂ, ਤਿੰਨਾਂ ਦੇ ਗਾਂਹ ਵਾਰਸਾਂ ਨੂੰ ਮਿਲ ਜਾਣੀ ਜ਼ਮੀਨ, ਕੱਲੀ ਭੈਣ ਨੂੰ ਨਹੀਂ ਮਿਲਣੀ। ਜੋ ਜੇ ਭੈਣ ਜਿਉਂਦੇ ਦੂਜੇ ਮਰ ਗਏ।
ਉਹ ਉਹਦਾ ਉਹਦਾ ਕੱਲੀ ਹੱਕ ਜੀ ਤੋਂ ਵੀ ਮੈਂ ਨਹੀਂ।
ਨਹੀਂ, ਹਾਕੀ ਹਾਕੀ ਕੱਲੀ ਦਾ
ਨਹੀਂ ਨਹੀਂ
ਨਹੀਂ ਹੁਣ ਪਹਿਲਾਂ ਕਹੀ ਜਾਂਦਾ ਨਾ ਵੀ ਕੱਲੀ ਉਹ ਹੋ ਜਾਊਗੀ ਹੱਕ ਚੋਂ।
ਕਰਦੇ ਜੀ ਵੀ ਕਿ ਚੜ੍ਹਦੀ ਜੇ ਭਾਈ ਜਾਂਦਾ ਤਾਂ ਚੜ੍ਹਦੀ ਹੈ ਭਾਈਆਂ ਨੂੰ।
ਨਹੀਂ ਨਹੀਂ ਜੀ, ਨਹੀਂ ਨਹੀਂ, ਭਰਾ ਦੇ ਬੱਚਿਆਂ ਨੂੰ ਵਾਰਸਾਂ ਨੂੰ, ਤਿੰਨ ਭਰਾ ਵਾ ਤਾਂ ਤਿੰਨੇ ਭਰਾਵਾਂ ਦੀ ਗਾਂਹ ਔਲਾਦ ਨੂੰ ਚੜੂਗੀ ਉਹ ਹਨਾ। ਵਾਰਸ ਤਿੰਨ ਕੁਰਸੀਨਾਮਾ ਬਣ, ਤੁਸੀਂ ਪੜ੍ਹੇ ਲਿਖੇ ਸਾਰੇ ਖੇਤੀਬਾੜੀ ਵਾਲੇ, ਕੁਰਸੀਨਾਮਾ ਬਣਨਾ। ਕੁਰਸੀਨਾਮੇ ਦੇ ਵਿੱਚ ਇਹਦੇ ਕੁਰਸੀਨਾਮੇ ਦੇ ਵਿੱਚ ਅੱਗੇ ਤਿੰਨ ਕੁਰਸੀਨਾਮੇ ਬਣਨੇ, ਗਾਂਹ ਲਾਈਨਾਂ ਬਣਨੀਆਂ ਜੀ। ਤਿੰਨ ਭੈਣ ਭਰਾ, ਤਿੰਨਾਂ ਦੇ ਗਾਂਹ ਅਗਲੀ ਔਲਾਦ ਦੀ ਕੁਰਸੀ ਬਣਨੀ ਹੈ ਗਾਂਹ ਹਨਾ।
ਬਿਲਕੁਲ, ਹਾਂਜੀ ਹਾਂਜੀ।
ਉਹ ਗਾਂਹ ਉਹਦੇ ਇਹਨਾਂ ਦੇ ਤਿੰਨ ਆ ਜਾਂ ਉਹਨਾਂ ਦੇ ਤਿੰਨ ਆ, ਉਹਨਾਂ ਸਾਰਿਆਂ ਨੂੰ
ਉਹ ਇਹਨਾਂ ਨੂੰ ਡਰਾਈ ਜਾਂਦੀ ਹੈ ਨਾ ਵੀ ਮੈਂ ਕੱਲੀ ਵਾਰਸ ਹਾਂ।
ਨਹੀਂ ਪਤਾ ਕੀ ਹੈ ਜੀ, ਉਹਨਾਂ ਨੂੰ ਭੁਲੇਖਾ ਕਿਸੇ ਵਕੀਲ ਨੇ ਇਹ ਗੱਲ ਪਾਤੀ ਵੀ ਜਿਹੜਾ ਬੰਦਾ ਮਰ ਗਿਆ ਵੀ ਉਹਦੇ ਨਾਂ ਨਹੀਂ ਚੜ੍ਹਦੀ, ਜੇ ਭੈਣ ਜਿਉਂਦੀ ਆ ਉਹਦੇ ਨਾਂ ਚੜੂ ਜਾਂ ਭਰਾ ਜਿਉਂਦਾ ਉਹਦੇ ਨਾਂ ਚੜੂਗੀ।
ਨਹੀਂ, ਜਾਂ ਤਾਂ ਨਹੀਂ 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 ਹਾਂ,
ਵੀ ਜੇ ਲਾਦ ਹੁੰਦੀ ਫੇਰ ਹੁੰਦਾ।
ਹਾਂ, ਵੀ ਜੇ ਉਹ ਜਿਉਂਦੇ ਹੁੰਦੇ ਤਾਂ ਉਹਨਾਂ ਨਾਲ ਚੜੂ, ਵੀ ਨਹੀਂ ਜਿਹੜੀ ਭੈਣ ਜਿਉਂਦੀ ਆ ਉਹਦੇ ਨਾਲ ਚੜੂਗੀ।
ਜਾਂ ਤਾਂ ਜੀ ਇਹ ਆ, ਜਾਂ ਤਾਂ ਉਹ ਹੱਥ ਵਢਾਈ ਬੈਠੇ ਆ, ਉਹਨਾਂ ਨੇ ਕੋਈ ਵਸੀਅਤ ਵਸੂਤ ਬਣਾਈ ਹੋਊ ਪੱਕੀ।
ਹਾਂ, ਹੋ ਜੀ ਹੋਊਗਾ।
ਨਹੀਂ ਕੁਛ ਨਹੀਂ ਹੈਗਾ ਜੀ, ਜਿਉਂਦੇ ਜੀਏ ਕਿਸੇ ਨੂੰ ਕੁਛ ਨਹੀਂ ਕਰਾਉਂਦਾ।
ਬਸ ਫਿਰ ਤੁਸੀਂ ਫਿਕਰ ਨਾ ਕਰੋ। ਦੇਖੋ ਸਾਡੀ ਸੰਸਥਾ ਦਾ ਕੰਮ ਇਹ ਆ, ਅਸੀਂ ਪਿੰਡ ਦੀ ਪੰਚਾਇਤ ਨੂੰ ਵੀ ਲਿਖ ਕੇ ਦੇ ਕੇ ਜਾਵਾਂਗੇ ਵੀ ਅਸੀਂ ਇਹਦੀ ਪ੍ਰਾਪਰਟੀ ਚੱਲ ਚੱਲ ਜਾਇਦਾਦ ਕੋਈ ਕਲੇਮ ਨਹੀਂ ਕਰਨੀ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਹਨਾ।
ਠੀਕ ਹੈ ਜੀ। ਨਹੀਂ ਮੈਂ ਉਹ ਦੇਖਦਾ ਰੋਜ਼ ਵੀਡੀਓ ਤੁਹਾਡੀਆਂ ਦੇਖਦਾ, ਉਹ ਵੀ ਮੈਂ ਦੇਖਦਾ।
ਅਸੀਂ ਸਿਰਫ ਇਹਦੀ ਸੇਵਾ ਵਾਸਤੇ ਲੈ ਕੇ ਚੱਲੇ ਆ।
ਹਾਂਜੀ,
ਜੇ ਉਹ ਜੇ ਉਹ ਤੋਂ ਠੀਕ ਹੋ ਕੇ ਵਾਪਸ ਆਜੂ, ਆਪਦੀ ਚੀਜ਼ਾਂ ਨੂੰ ਸਾਂਭੋ। ਜੇ ਵਾਹਿਗੁਰੂ ਦੇ ਘਰ ਚਲਾ ਗਿਆ, ਇਹਦੀ ਕਰਮਾਂ ਦੀ ਗੱਲ ਆ। ਦੇਖੋ ਤੁਹਾਡਾ ਨਹੀਂ ਪਤਾ, ਮੇਰਾ ਨਹੀਂ ਪਤਾ।
ਉਹ ਕੋਈ
ਬਿਲਕੁਲ।
ਇਹਦਾ ਐ ਤਾਂ ਨਹੀਂ ਕਿਸੇ ਦਾ ਵੀ
ਤੇ
ਮੈਨੂੰ ਪੰਜ ਦਿਨ ਇਹਨੂੰ ਸਾਂਭਦੇ ਹੋ?
ਨਹੀਂ ਪਤਾ।
ਉਹਦੇ ਜਿਹੜੇ ਵਾਰਸ ਆ ਜਿੰਨੇ ਵੀ ਹੈਗੇ ਆ, ਉਹ ਆਪਦਾ ਚਾਹੇ ਲੜਨ ਭਿੜਨ, ਜਿਹਨੂੰ ਮਿਲਦੀ ਮਿਲ ਜਾਵੇ, ਸਾਨੂੰ ਕੋਈ ਮਤਲਬ ਨਹੀਂ।
ਠੀਕ ਹੈ।
ਅਸੀਂ ਬਾਪੂ ਦੀ ਸੇਵਾ ਵਾਸਤੇ ਬਾਪੂ ਨੂੰ ਲੈ ਕੇ ਜਾਣਾ। ਹੁਣ ਕਿਸੇ ਨੂੰ ਇਤਰਾਜ਼ ਤਾਂ ਨਹੀਂਗਾ?
ਸੋਈ ਤੁਹਾਨੂੰ ਤਾਂ ਹੀ ਮੈਂ
ਕੋਈ ਇਤਰਾਜ਼ ਨਹੀਂ
ਕੋਈ
ਪਹਿਲਾਂ ਫੋਨ
ਹੈਗਾ।
ਇਤਰਾਜ਼ ਤਾਂ ਨਹੀਂ ਤੁਹਾਨੂੰ?
ਲਾਉਂਦਾ ਸੀ। ਪੰਜ ਦਿਨ ਹੋ ਗਏ ਜੀ ਤੁਹਾਨੂੰ, ਮੈਂ ਪੰਜ ਦਿਨ ਹੋ ਗਏ ਇਹਨੂੰ ਸਾਂਭਦੇ ਨੂੰ ਇਕੱਲੇ ਨੂੰ।
ਕੋਈ ਇਤਰਾਜ਼ ਨਹੀਂ ਹੈਗਾ।
ਇਹਦੀ ਲੈਟਰਿਨ ਬਾਥਰੂਮ ਮੈਂ ਸਾਫ਼ ਕਰਦਾ ਰਿਹਾ। ਪੰਜ ਦਿਨ ਹੋ ਗਏ ਮੈਨੂੰ ਚੱਕੇ ਨੂੰ ਇਹਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਮਹਿਲਾ ਖੁਰਦ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ, ਇੱਥੇ ਇੱਕ ਬਜ਼ੁਰਗ ਪਏ ਨੇ ਬਾਪੂ ਗੁਰਮੇਲ ਸਿੰਘ ਜੀ, ਬੋਲਾ ਵੀ ਕਹਿੰਦੇ ਪਿੰਡ 'ਚ, ਕਿਉਂਕਿ ਉੱਚਾ ਸੁਣਦਾ ਬਾਪੂ ਨੂੰ ਥੋੜਾ ਜਿਹਾ। ਤੇ ਬਾਪੂ ਦੀ ਜੇ ਤੁਹਾਨੂੰ ਅਸੀਂ ਹਾਲਤ ਦਿਖਾ ਦਈਏ ਤਾਂ ਇਹ ਵੀਡੀਓ ਕੈਮਰੇ ਦੇ ਉੱਪਰ, ਇਸ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਚੱਲੇਗੀ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨਾਂ ਨੇ ਵੀਡੀਓ ਬੈਨ ਕਰ ਦੇਣੀ ਹੈ। ਬਾਪੂ ਦੀਆਂ ਲੱਤਾਂ ਗਲੀਆਂ ਹੋਈਆਂ, ਜ਼ਖਮ ਹੋ ਗਏ ਲੱਤਾਂ ਤੇ ਪੈਰਾਂ ਤੇ, ਇੱਥੇ ਗਿ- ਗੋਡਿਆਂ ਤੇ ਕਰ ਗਲ ਗਈਆਂ ਲੱਤਾਂ, ਤੇ ਲੈਟਰਿਨ ਬਾਥਰੂਮ ਵਿੱਚੇ ਹੀ ਕਰ ਰਿਹਾ ਬਜ਼ੁਰਗ। ਗਲਤੀ ਕੀ ਆ ਬਜ਼ੁਰਗ ਦੀ? ਇੱਕੋ ਹੀ ਆ ਵੀ ਇਹਨੇ ਵਿਆਹ ਨਹੀਂ ਕਰਾਇਆ, ਇਹ ਛੜਾ। ਇਹੀ ਗਲਤੀ ਹੈ ਇਹਦੀ ਸਭ ਤੋਂ ਵੱਡੀ। ਜ਼ਮੀਨ ਵੀ ਹੈ, ਬਾਈ ਹੁਣੀ ਦੱਸਦੇ ਸਵਾ ਕਿੱਲਾ ਜ਼ਮੀਨ ਵੀ ਮਹਿੰਗੀ ਆ, ਪਰ ਕਰੋੜਾਂ ਦੀ।
ਲੱਖਾਂ ਰੁਪਈਆ ਜੀ, ਕਰੋੜਾਂ ਚ ਉਹ।
ਅਸੀਂ ਸਾਡੀ ਸੰਸਥਾ ਦਾ ਪਹਿਲਾ ਅਸੂਲ ਆ, ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ। ਅਸੀਂ ਕਲੀਅਰ ਕਰਨਾ ਚਾਹੁੰਦੇ ਆ, ਜੇ ਅਸੀਂ ਬਾਪੂ ਜੀ ਨੂੰ ਹੁਣ ਲੈ ਕੇ ਵੀ ਚੱਲੇ ਆ, ਬਾਪੂ ਜੀ ਦੀ ਸੇਵਾ ਸੰਭਾਲ ਕਰਾਂਗੇ। ਜਿਹੜੀ ਇਹਦੀ ਜ਼ਮੀਨ ਆ, ਉਹ ਬਾਪੂ ਦੇ ਜਿਹੜੇ ਵਾਰਸ ਹੋਣਗੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਮਿਲੂ ਵੀ। ਅਸੀਂ ਆਪਣੀ ਲੈਟਰ ਪੈਡ ਤੇ ਲਿਖ ਕੇ ਦੇ ਕੇ ਜਾਂਦੇ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ। ਪਰ ਬਾਪੂ ਜੀ ਦੀ ਹਾਲਤ ਇਸ ਕਰਕੇ ਬਣੀ ਆ ਇਹ, ਕਿਉਂਕਿ ਇਹਦੇ ਨਾਂ ਤੇ ਜ਼ਮੀਨ ਆ। ਜ਼ਮੀਨ ਨੂੰ ਸਾਂਭਣ ਵਾਸਤੇ ਤਾਂ ਸਾਰੇ ਰਿਸ਼ਤੇਦਾਰ ਤਿਆਰ ਨੇ, ਪਰ ਬਾਪੂ ਨੂੰ ਸਾਂਭਣ ਵਾਸਤੇ ਕੋਈ ਵੀ ਤਿਆਰ ਨਹੀਂ ਹੈ ਇਸ ਟਾਈਮ।
ਕੋਈ ਨਹੀਂ ਤਿਆਰ ਜੀ। ਮੈਂ ਦੋ ਪੰਦਰਾਂ ਫੋਨ ਲਾਈ ਜਾਂਦਾ।
ਸਾਨੂੰ ਜਿਹੜੀ ਵੀਡੀਓ ਪਾਈ ਬਾਈ ਹੁਣਾਂ ਨੇ, ਉਹ ਵੀਡੀਓ ਵੀ ਤੁਸੀਂ ਦੇਖੋ। ਦੇਖੋ ਕੀ ਹਾਲ ਸੀ ਉਹ ਵੀਡੀਓ ਦੇ ਵਿੱਚ ਹਨਾ, ਕਿੱਦਾਂ ਦੀ ਹਾਲਤ ਸੀ ਜਦੋਂ ਪਿੰਡ ਵਾਲਿਆਂ ਨੇ ਉੱਥੋਂ ਚੱਕਿਆ, ਵਿੱਚੇ ਹੀ ਲੈਟਰਿਨ ਬਾਥਰੂਮ ਗਲਿਆ ਪਿਆ ਸੀ। ਆ ਤਾਂ ਹੁਣ ਇੱਥੇ ਲਿਆ ਕੇ ਇਹਨਾਂ ਨੇ ਹਜੇ ਫੇਰ ਵੀ ਰਜਾਈ ਸਾਫ਼ ਸੁਥਰੀ, ਥੱਲੇ ਪੱਲੀ ਵਿਛਾਈ ਹੋਈ ਆ, ਥੱਲੇ ਗਦੈਲਾ ਵਿਛਾਇਆ, ਉਹਦੇ ਉੱਤੇ ਪੱਲੀ ਵਿਛਾਈ ਹੋਈ ਆ। ਹੁਣ ਬਾਪੂ ਨੇ ਰਾਤ ਨੂੰ ਪਿਸ਼ਾਬ ਕਰ ਲਿਆ, ਸਾਰਾ ਰਾਤ ਉਹ ਪੱਲੀ ਦੇ ਵਿੱਚ ਹੀ ਰਹਿਣਾ, ਪ- ਪਿਸ਼ਾਬ ਗਿੱਲਾ ਹੀ ਰਹਿਣਾ। ਹੁਣ ਪਿੰਡ ਵਾਲੇ ਬੰਦੇ ਇਹਨਾਂ ਨੂੰ ਨਹੀਂ ਪਤਾ, ਸਮਝ ਨਹੀਂ ਹੈਗੀ ਵੀ ਜੇ ਤਾਂ ਇਦੋਂ ਦਾ ਪਿਸ਼ਾਬ ਥੱਲੇ ਦੀ ਨਿਕਲ ਜੇ ਰਜਾਈ ਦੇ ਬਾਹਰ ਥੱਲੇ ਡੁੱਲ ਜੂ। ਹੁਣ ਸਾਰੀ ਰਾਤ ਪਿਸ਼ਾਬ ਕਰ ਲਿਆ ਤਾਂ ਥੱਲੇ ਹੀ ਖੜਾ ਰਹਿਣਾ ਬਾਥਰੂਮ ਉਹ ਵਿੱਚ ਹੀ। ਹੁਣ ਬਜ਼ੁਰਗ ਦੀ ਕੰਡੀਸ਼ਨ ਇਸ ਟਾਈਮ ਇਹ ਨਹੀਂ ਹੈਗੀ ਵੀ ਇਹ ਆਪਣੇ ਆਪ ਨੂੰ ਸੰਭਾਲ ਸਕੇ, ਦਿਮਾਗੀ ਤੌਰ ਤੇ ਵੀ ਅਪਸੈਟ ਹੋ ਗਿਆ ਇਸ ਟਾਈਮ। ਬਾਈ ਹੁਣੀ ਦੱਸਦੇ ਆ, ਰਾਤ ਕੋਠੇ ਤੇ ਇੱਧਰ ਨੂੰ ਚੜ ਗਿਆ ਕਿਤੇ ਐ ਨੂੰ, ਮਤਲਬ ਉਹਨੂੰ ਸੁੱਝ ਹੀ ਨਹੀਂ ਰਹੀ, ਹੁਣ ਸਮਝ ਨਹੀਂ ਰਹੀ। ਲੈਟਰਿਨ ਵਾਲੇ ਹੱਥ ਵੀ ਉਵੇਂ ਹੀ ਵਿੱਚ ਲਾ ਲੈਂਦਾ ਕੱਪੜਿਆਂ ਦੇ ਵਿੱਚ। ਬਾਪੂ ਹੱਥ ਦਿਖਾਈ ਆ, ਦੇਖੋ ਹੁਣ ਹੱਥਾਂ ਦੇ ਵਿੱਚ ਵੀ ਉਹ ਪਾ- ਜਾਨ ਨਹੀਂ ਰਹੀ।
ਮੈਂ ਧਵਾਏ ਵੀ ਆ ਜੀ ਕੱਲ, ਧਵਾਏ ਵੀ ਆ, ਫੇਰ ਵੀ ਧੋਂਦਾ ਨਹੀਂ।
ਆ ਦੇਖੋ ਆ ਨਾ, ਕਿਉਂਕਿ ਇਸ ਟਾਈਮ ਸਮਝ ਨਹੀਂ ਰਹੀ, ਸੁੱਝ ਹੀ ਨਹੀਂ ਰਹੀ। ਹੁਣ ਜੇ ਇਹਦੀ ਔਲਾਦ ਹੁੰਦੀ, ਇਹਦੇ ਧੀਆਂ ਪੁੱਤ ਹੁੰਦੇ ਤਾਂ ਉਹ ਇਹਨੂੰ ਸਾਂਭਦੇ। ਅੱਜ ਕੱਲ ਤਾਂ ਵੈਸੇ ਉਹ ਵੀ ਨਹੀਂ ਸਾਂਭਦੇ, ਧੀਆਂ ਪੁੱਤ ਵੀ ਛੱਡ ਦਿੰਦੇ ਆ।
ਸਾਨੂੰ ਤਾਂ ਮਾਰਨ ਆਉਂਦਾ ਏ, ਕੁਰਸੀ ਚੱਕ ਲੈਂਦਾ ਏ।
ਤੇ ਪਰ ਆਪਣੇ ਇਸ ਟਾਈਮ ਬਾਪੂ ਦੇ ਧੀ ਪੁੱਤ ਹੈ ਨਹੀਂ ਕੋਈ, ਬਾਪੂ ਛੜਾ ਵਾ। ਤੇ ਇਹ ਕੱਲੀ ਗੁਰਮੇਲ ਸਿੰਘ ਦੀ ਗੱਲ ਨਹੀਂ, ਗੁਰਮੇਲ ਸਿੰਘ ਬੋਲੇ ਦੀ ਗੱਲ ਨਹੀਂ ਕੱਲੇ ਦੀ, ਬਹੁਤ ਸਾਰੇ ਨੇ ਬਾਈ। ਪਿੰਡਾਂ ਦੇ ਵਿੱਚ ਇੱਕ ਰਿਵਾਜ ਹੁੰਦਾ ਸੀ, ਜੇ ਪੰਜ ਭਰਾ ਵਾ ਤਾਂ ਪੰਜਾਂ ਚੋਂ ਇੱਕ ਜਾਂ ਦੋ ਵਿਆਹ ਲਏ ਜਾਂ ਤਿੰਨ ਵਿਆਹ ਲਏ, ਇੱਕ ਅੱਧਾ ਛੜਾ ਰਹਿ ਹੀ ਜਾਂਦਾ ਸੀਗਾ।
ਉਦੋਂ ਸਮਾਂ ਹੀ ਇਦਾਂ ਦਾ ਚੱਲਦਾ ਸੀਗਾ। ਤਾਂ ਉਹਨਾਂ ਛੜਿਆਂ ਦੀ ਅੱਜ ਇੰਨੀ ਬੇਕਦਰੀ ਹੋ ਰਹੀ ਹੈ ਬਾਹਲੇ ਥਾਵਾਂ ਤੇ। ਐ ਨਹੀਂ ਕਹਿੰਦੇ ਸਾਰੇ ਹੀ, ਬੜੇ ਚੰਗੇ ਵੀ ਆ, ਬੜੇ ਵਧੀਆ ਰੱਖਦੇ ਲੋਕ ਆਪਣੇ ਤਾਇਆਂ ਚਾਚਿਆਂ ਨੂੰ, ਵਧੀਆ ਉਹਨਾਂ ਦੀ ਪਰ ਸਾਂਭ ਸੰਭਾਲ ਹੁੰਦੀ ਆ। ਪਰ ਬਹੁ ਗਿਣਤੀ ਦੇ ਵਿੱਚ ਜਾਂ ਜਿਹਦੇ ਔਲਾਦ ਨਹੀਂ ਹੋਈ ਬਜ਼ੁਰਗਾਂ ਦੇ, ਉਹ ਵੀ ਆਈ ਐਂ ਰੁਲ ਰਹੇ ਆ, ਜਾਂ ਜਿਨ੍ਹਾਂ ਦੇ ਔਲਾਦ ਹੋਈ ਸੀ ਕਿਸੇ ਵਜ੍ਹਾ ਦੇ ਨਾਲ ਉਹਨਾਂ ਦੀ ਡੈਥ ਹੋ ਗਈ ਜਾਂ ਕੋਈ, ਉਹ ਵੀ ਰੁਲ ਰਹੇ ਆ। ਮਤਲਬ ਜਿਨ੍ਹਾਂ ਦੇ ਔਲਾਦ ਹੋਈ ਆ, ਹੈਗੀ ਆ, ਉਹ ਵੀ ਰੁਲ ਰਹੇ ਨੇ, ਤੇ ਜਿਨ੍ਹਾਂ ਦੇ ਨਹੀਂ ਹੈਗੀ ਉਹਨਾਂ ਨੇ ਤਾਂ ਭਾਈ ਰੁਲਣਾ ਹੀ ਆ ਫਿਰ। ਤੇ ਇੱਥੇ ਵੀ ਮਸਲਾ ਇਹੀ ਆ। ਇੱਥੇ ਵੀ ਅੱਜ ਜੇ ਗੱਲ ਕਰੀਏ ਬਾਪੂ ਗੁਰਮੇਲ ਸਿੰਘ ਦੀ, ਤੇ ਬਾਪੂ ਦੀ ਇਸ ਟਾਈਮ ਇੱਥੋਂ ਸਮੈਲ ਆ ਰਹੀ ਹੈ ਪੂਰੀ ਬਾਪੂ ਦੇ ਕੋਲੋਂ। ਠੀਕ ਆ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਾਈ ਉਹਨਾਂ ਨੇ ਚੱਕ ਕੇ ਛੱਤ ਥੱਲੇ ਲੈ ਆਂਦਾ ਹਨਾ।
ਨਹੀਂ, ਕੋਈ ਨਹੀਂ ਕੱਢਦਾ, ਇਕੱਲਾ ਮੈਂ ਇਹਦੀ ਸਾਫ ਸਫਾਈ ਕਰਦਾ ਰਿਹਾ ਜੀ।
ਇਹ ਬਾਈ ਗਵਾਂਢੀ ਆ, ਗਵਾਂਢੀ ਨੇ ਸਾਨੂੰ ਫੋਨ ਕੀਤਾ ਕੁਲਦੀਪ ਸਿੰਘ ਨੇ, ਇਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਅਸੀਂ ਹੁਣ ਇਸ ਵੇਲੇ ਤਾਂ ਹੀ ਪਹੁੰਚੇ। ਸਾਨੂੰ ਤਾਂ ਐ ਸੀ ਵੀ ਕਿਸੇ ਉਸੇ ਹਾਲਤ 'ਚ ਹੀ ਪਿਆ ਬਾਪੂ ਜਿਹੜੀ ਹਾਲਤ ਦੀ ਵੀਡੀਓ ਸੀ, ਪਰ ਵੀਰੇ ਉਹਨਾਂ ਨੇ ਸਾਨੂੰ ਬਾਅਦ ਵਾਲੀ ਵੀਡੀਓ ਵੀ ਦਿਖਾਈ ਭੇਜੀ, ਜਿਹਦੇ ਵਿੱਚ ਬਾਪੂ ਨੂੰ ਉਹਨਾਂ ਨੇ ਨਵਾ ਧਵਾ ਕੇ ਇੱਥੇ ਚੱਕ ਕੇ ਲੈ ਆਂਦਾ ਸੀ, ਇੱਧਰਲੇ ਪਾਸੇ ਪੱਟੀਆਂ ਵੀ ਕਰਾਤੀਆਂ ਸੀ ਪੈਰ ਤੇ। ਪਰ ਗੱਲ ਤਾਂ ਇਹ ਆ ਵੀ ਬਾਪੂ ਨੂੰ ਜਿਹੜੀ ਤਰ੍ਹਾਂ ਦੀ ਕੇਅਰ ਚਾਹੀਦੀ ਆ, ਬਾਪੂ ਦੇ ਡਾਈਪਰ ਲੱਗਿਆ ਹੋਵੇ, ਵਾਸ਼ਰੂਮ ਵਾਲੀ ਪਾਈਪ ਲੱਗੀ ਹੋਵੇ, ਪੰਜ ਸੱਤ ਦਿਨ ਦਸ ਦਿਨ ਇਹ ਸੁੱਕਾ ਰਵੇ ਤੇ ਜ਼ਖਮ ਨਾ ਬਣਨ, ਨਹੀਂ ਤਾਂ ਇਹਦਾ ਪੱਟ ਲਾਲ ਹੋ ਗਿਆ, ਇੱਧਰੋਂ ਗਲਣਾ ਸ਼ੁਰੂ ਹੋ ਜਾਣਾ ਪੱਟ ਨੇ, ਸਾਰੇ ਮਾਸ ਨੇ ਗਲ ਜਾਣਾ।
ਪੰਜ ਦਿਨ ਹੋ ਗਏ ਮੈਨੂੰ
ਉਹ ਇੰਨਾ ਜ਼ਿਆਦਾ ਲਾਲ ਲਾਲ ਹੋ ਗਿਆ, ਉੱਤੇ ਦਾਣੇ ਜੇ ਬਣ ਗਏ ਲਾਲ ਲਾਲ, ਤੇ ਉਹ ਬੈੱਡ ਸੋਰ ਬਣ ਬਣ ਰਿਹਾ ਵਾ। ਤੇ ਗੱਲ ਬਾਪੂ ਦੀ ਨਹੀਂ ਭਾਈ, ਬਾਪੂ ਵਰਗੇ ਹੋਰ ਬਹੁਤ ਆ, ਉਹਨਾਂ ਦੀ ਹੱਥ ਜੋੜ ਕੇ ਬੇਨਤੀ ਹੈ ਭਾਈ, ਭਤੀਜੇ ਹੁੰਦੇ ਆ ਜਿਹੜੇ, ਭਾਣਜੇ ਹੁੰਦੇ ਆ ਜਿਹੜੇ, ਬਾਈ ਮਰਨ ਤੋਂ ਬਾਅਦ ਵੀ ਉਹਦਾ ਜਿਹੜਾ ਕੋਈ ਸਿਆੜ ਹੁੰਦਾ ਮਾੜਾ ਮੋਟਾ ਜ਼ਮੀਨ ਦਾ ਕੋਈ ਜਾਂ ਟੁਕੜਾ ਹੁੰਦਾ ਘਰ ਦਾ ਕੋਈ, ਛੱਤ ਚਾਰ ਖਾਨ ਹੁੰਦੇ ਆ, ਮਿਲਣੇ ਤਾਂ ਬਾਈ ਤੁਹਾਨੂੰ ਹੀ ਹੁੰਦੇ ਆ ਹਨਾ, ਚਾਹੇ ਸਾਂਭੋ ਚਾਹੇ ਨਾ ਸਾਂਭੋ ਤਾਂ ਵੀ ਮਿਲ ਹੀ ਜਾਣੇ ਆ ਉਹ ਤਾਂ ਯਾਰ।
ਨਹੀਂ, ਦੋ ਦਿਨਾਂ ਜੀ ਇਹਦੇ ਕੇਸ
ਪਰ ਬਾਈ ਯਾਰ ਸੋਭਾ ਵੀ ਖੱਟ ਲਿਆ ਕਰੋ ਯਾਰ ਹਨਾ, ਚਾਰ ਗਾਲਾਂ ਹੀ ਕੱਢ ਦੂ ਬਾਈ, ਹੁਣੀ ਦੱਸਦੇ ਸਾਨੂੰ ਵੀ ਗਾਲਾਂ ਕੱਢਦਾ, ਕਿਉਂਕਿ ਉਹਦਾ ਦਿਮਾਗ ਹੀ ਇਹੋ ਜਿਹਾ ਬਾਈ, ਨਹੀਂ ਤਾਂ ਉਹ ਮਿੱਠਾ ਪਿਆਰਾ ਹੋ ਕੇ ਕਿਸੇ ਦੇ ਘਰ ਨਾ ਰਹਿ ਪੈਂਦਾ, ਕਿਸੇ ਦੇ ਲੜਨ ਲੱਗ ਜਾਂਦਾ।
ਮੈਨੂੰ ਬਥੇਰੀਆਂ ਕੱਢੀਆਂ ਬਾਈ ਇਹਨੇ, ਬਥੇਰੇ ਚੱਕਿਆ ਮੈਂ।
ਜੇ ਉਹ ਇੰਨਾ ਸਿਆਣਾ ਸਮਝਦਾਰ ਹੁੰਦਾ, ਉਹ ਮਿੱਠਾ ਪਿਆਰਾ ਹੋ ਕੇ ਸ਼ਰੀਕ ਦੇ ਘਰੇ ਵੀ ਰੋਟੀ ਖਾ ਲੈਂਦਾ ਚਾਹੇ, ਉਹ ਤਾਂ ਸੁਭਾਅ ਉਹਦਾ ਸ਼ੁਰੂ ਤੋਂ ਆ। ਫਿਰ ਦਿਮਾਗੀ ਮੰਨ ਲਓ ਉਮਰ ਦੇ ਹਿਸਾਬ ਨਾਲ ਇਦਾਂ ਹੋ ਹੀ ਜਾਂਦਾ ਨਾ, ਚੰਗੇ ਭਲੇ ਹੋ ਜਾਂਦੇ ਅੱਜ ਕੱਲ੍ਹ ਤਾਂ, ਇਹ ਤਾਂ ਫਿਰ ਬਜ਼ੁਰਗ ਆ।
ਅੱਸੀ ਪਚਾਸੀ ਸਾਲ ਦੀ ਉਮਰ ਹੋਈ ਹੈ, ਅੱਸੀ ਸਾਲ ਦੀ ਉਮਰ।
ਹਾਂਜੀ, ਅੱਸੀ ਸਾਲ ਦੀ ਉਮਰ ਹੋ ਗਈ ਹੈ ਨਾ ਬਾਈ।
ਅੱਸੀ ਸਾਲ ਦੀ ਹੋ ਗਈ।
ਤੁਸੀਂ ਹਾਣੀ ਪ੍ਰਮਾਣੀ ਹੋ ਇਹਨਾਂ ਦੇ?
ਨਾ ਜੀ, ਮੈਂ ਤਾਂ ਬੜਾ ਵੱਡਾ ਮੇਰੀ ਸੱਤਰ ਦੀ ਉਮਰ,
ਨਹੀਂ, ਇਹ ਬਾਹਲਾ ਵੱਡਾ ਹੋਊ ਇਹਨਾਂ ਤੋਂ ਜੀ,
ਅੱਛਾ, ਤੁਹਾਡੇ ਤੋਂ ਵੀ ਵੱਡਾ।
ਵੱਡਾ ਜੀ।
ਵੱਡਾ ਹੋ।
ਹਾਂਜੀ,
ਦਸ ਸਾਲ ਵੱਡਾ ਹੋਊ।
ਮੇਰੇ ਬਜ਼ੁਰਗ ਸੀਗੇ, ਮੇਰਾ ਤਾਇਆ ਸੀ, ਪਾਪਾ ਮੇਰਾ ਡੈਡੀ ਸੀਗਾ, ਉਹਨਾਂ ਤੋਂ ਵੀ ਵੱਡਾ ਏ।
ਗੁਰਮੇਲ ਸਿੰਘ ਗੋਤ ਕੀ ਹੈ ਜੀ ਇਹਨਾਂ ਦਾ?
ਹਰੀ ਹੈ ਜੀ, ਹਰੇ ਪਿੰਡ ਦਾ ਕੋਚ ਹੀ ਹਰੀ ਆ।
ਹਰੀ ਗੋਤ ਆ ਜੀ।
ਹਰੀ ਗੋਤ ਆ ਤੁਹਾਡੇ ਸਾਰੇ ਪਿੰਡ ਦਾ ਜੀ।
ਹਾਂਜੀ, ਜਿਹੜੇ
ਹਾਂਜੀ,
ਠੀਕ ਹੈ ਬਾਈ,
ਬਾਹਰੋਂ ਆਏ ਕੋਈ ਉਹੀ ਨੇ, ਬਾਕੀ ਸਾਰੇ ਹਰੀ ਵਾਲੇ।
ਪੰਜ ਦਿਨ ਹੋ ਗਏ ਉਧਰੋਂ ਚੱਕ ਕੇ ਲਿਆਂਦੇ ਨੂੰ, ਮੈਂ ਹੀ ਇਹਦਾ ਸਾਰਾ ਕੁਝ ਕਰਦਾ, ਮੈਂ ਹੀ ਸਾਂਭਿਆ, ਮੈਂ ਹੀ ਨਿਭਾਇਆ।
ਸਾਰੇ
ਉਦਣ ਦਾ ਇਹਦੇ ਭਾਣਜੇ ਵੀ ਆ ਗਏ, ਹੁਣ ਕੋਈ ਉਦੋਂ ਮੁੜ ਕੇ ਕੋਈ ਨਹੀਂ ਆਇਆ।
ਧੰਨਵਾਦ ਬਾਈ।
ਮੈਂ ਉਹਨਾਂ ਨੂੰ ਫੋਨ ਰੋਜ਼ ਲਾਉਣਾ।
ਬਸ ਠੀਕ, ਸ਼ੁਕਰੀਆ ਬਾਈ,
ਤੇਰੀ ਸੇਵਾ
ਉਹ ਆਇਆ ਨਹੀਂ ਕੋਈ ਵੀ।
ਬਹੁਤ ਸ਼ੁਕਰੀਆ।
ਹੁਣ ਇਹਨੂੰ ਵਿਚਾਰੇ ਨੂੰ ਸੱਦ ਕੇ ਲਿਆਉਣੀ ਆ ਮੈਂ।
ਪੱਟੀਆਂ ਵੀ ਇਹਦੇ ਰੋਜ਼ ਕਰਾਉਣਾ।
ਹੁਣ ਤੁਸੀਂ ਆਓ ਭੈਣੇ ਅੱਗੇ, ਤੁਸੀਂ ਆਓ ਅੱਗੇ। ਤੁਸੀਂ ਇਹਨਾਂ ਦੇ ਭਰਜਾਈ ਲੱਗਦੇ ਹੋ ਹਨਾ?
ਹਾਂਜੀ।
ਹਾਂਜੀ,
ਠੀਕ ਆ। ਇਹ ਕਿੰਨੇ ਭੈਣ ਭਰਾ ਸੀ ਇਹਨਾਂ ਦੇ ਸਾਰੇ?
ਇਹ ਭੈਣ ਭਰਾ ਤਾਂ ਛੇ ਸੀ ਜੀ, ਦੋ ਕੁੜੀਆਂ ਸੀਗੀਆਂ ਤੇ ਚਾਰ ਭਰਾ ਸੀ।
ਚਾਰ ਭਰਾ ਸੀ।
ਹਾਂਜੀ।
ਹਾਂਜੀ, ਕੋਈ ਹੈਗਾ ਚਾਰਾਂ ਚੋਂ?
ਤਿੰਨ ਨਹੀਂ ਜੀ, ਕੋਈ ਨਹੀਂ।
ਦੂਜੇ ਤਿੰਨੇ ਹੀ ਚੜ੍ਹਾਈ ਕਰ ਗਏ, ਇਕੱਲਾ ਹੀ ਰਹਿ
ਹਾਂਜੀ ਹਾਂਜੀ ਹਾਂਜੀ
ਨਹੀਂ ਆਇਆ ਜੀ।
ਤੇ ਪਰ ਦੂਜੇ ਤਿੰਨੇ ਵਿਆਹੇ ਹੋਏ ਸੀ।
ਹਾਂਜੀ ਹਾਂਜੀ।
ਤਿੰਨਾਂ ਦੇ ਬੱਚੇ ਹੈਗੇ ਆ?
ਬੱਚੇ ਹੈਗੇ ਜੀ।
ਤਿੰਨਾਂ ਦੇ।
ਹਾਂਜੀ, ਇਹਦਾ ਮੁੰਡਾ ਬਾਹਰ ਆ ਜੀ,
ਮੇਰਾ ਮੁੰਡਾ ਤਾਂ ਬਾਹਰ ਆ ਜੀ, ਸਾਂਭ ਲੈਂਦਾ।
ਕਿੱਥੇ ਹੈ ਜੀ ਉਹ?
ਉਹ ਦੁਬਈ ਚ ਆ
ਦੁਬਈ ਚ।
ਦੁਬਈ 'ਚ।
ਵਿਚਾਰਾ, ਉਹ ਇੱਥੇ ਕੇਸ ਜਿਹਾ ਸੀ, ਆਇਆ ਨਹੀਂ ਉਹ ਮੁੜ ਕੇ, ਤਾਂ ਨਹੀਂ ਬੁਲਾਇਆ ਗਾ, ਨਹੀਂ ਤਾਂ ਉਹ ਤਾਂ ਸਾਂਭਦਾ ਬਥੇਰਾ ਇਹਨੂੰ।
ਅੱਛਾ ਅੱਛਾ, ਹੁਣ ਜਾਣੀ ਕਿ ਤੁਹਾਡੇ ਘਰੇ ਆ, ਤੁਸੀਂ ਇਕੱਲੇ ਹੀ ਦੋਨੇ ਜਾਣੇ ਹੋ ਘਰ 'ਚ?
ਹਾਂਜੀ ਹਾਂਜੀ।
ਉਹ ਵਿਆਹ ਨਹੀਂ ਹੋਇਆ ਮੁੰਡਾ?
ਹਾਂਜੀ, ਫੋਨ ਕਰਕੇ ਮੈਂ ਇਹਨਾਂ ਨੂੰ ਵੀ ਮੈਂ ਸੱਦਿਆ ਤੇ ਉਹਨਾਂ ਨੂੰ ਵੀ ਸੱਦਿਆ।
ਮੇਰੇ ਹੱਥ ਖਰਾਬ ਸੀ, ਮੈਂ ਕੁੜੀ ਕੋਲੇ ਗਈ ਵੀ ਸੀ, ਇਹਨੇ ਫੋਨ ਕਰਿਆ ਮੈਨੂੰ, ਕਹਿੰਦਾ
ਹੂੰ
ਮੈਂ ਵੀਡੀਓ ਬਣਾ ਕੇ ਪਾਈ, ਇਹਨਾਂ ਨੂੰ ਵੀ ਸੱਦਿਆ, ਉਹਨਾਂ ਨੂੰ ਵੀ ਸੱਦਿਆ।
ਚਾਚੀ ਆ ਜਾ ਰੋਟੀ ਟੁੱਕ ਦਾ। ਜਿੱਦੇ ਦੀ ਮੈਂ ਵਿਆਹੀ ਆ ਭਾਈ, ਇਹ ਮੇਰੇ ਚੁੱਲ੍ਹੇ ਤੇ ਹੀ ਖਾਂਦਾ ਸੀ,
ਇਹਦੀ ਕੁੜੀ ਵਾਲਾ ਵੀ, ਇਹਦੀ ਇਹਦਾ
ਹੂੰ
ਰੋਟੀ ਖਾ ਜਾਂਦਾ ਸੀ ਆਦਾ ਬਾਹਰ ਜਿੱਥੇ ਮਰਜ਼ੀ ਫਿਰਦਾ ਸੀ,
ਜਮਾਈ ਮਰ ਗਿਆ ਜੀ।
ਅੱਛਾ, ਜਵਾਈ ਮਰ ਗਿਆ।
ਇਹ ਆਪਣੇ
ਲੀੜਾ ਕੱਪੜਾ ਵੀ ਧੋਂਦੇ ਹੀ ਸੀ
ਦਵਾਈ ਮਰ
ਕੁੜੀ ਕੋਲੇ ਰਹਿੰਦੇ ਆ।
ਮੈਂ।
ਕੁੜੀ ਕੋਲੇ।
ਮੈਂ ਇੱਥੇ ਕੁਦਰਤੀਆਂ ਬੀਚ ਆ ਗਿਆ,
ਪਰ ਹੁਣ ਮੇਰਾ ਮੁਸ਼ਕਲ ਆ ਕੰਮ।
ਜਵਾਈ ਕੁੜੀ ਕਿੱਥੇ ਵਿਆਹੀ ਆ?
ਵੀਡੀਓ ਬਣਾ ਕੇ ਪਾਈ ਜੀ।
ਰਾਏਕੋਟ ਆ ਜੀ।
ਰੈਕੋਰਡ ਸੀ।
ਕੋਈ ਨਾ ਭੈਣੇ, ਰੋ ਨਾ ਰੋ।
ਇੱਕ ਕੁਮਾਰੀ ਆ, ਹਜੇ ਮੁੰਡਾ ਵੀ ਕੁਮਾਰਾ ਗਾ।
ਉਹ ਇੱਥੇ ਹੀ ਰਹਿੰਦੇ ਨਾਲ ਹੀ?
ਆਹ ਕੁੜੀ ਤਾਂ ਆਈ ਹੋਈ ਆ,
ਆਈ ਹੋਈ ਹੈ।
ਹਾਂਜੀ, ਨਾਲ ਹੀ ਰਹਿੰਦੇ ਜੀ।
ਰਹਿ- ਰਹਿੰਦੀ ਆ ਲੁਧਿਆਣੇ ਤੋਂ ਵਿਚਾਰੀ।
ਠੀਕ ਆ,
ਉਹਨੂੰ ਸੱਦ ਲਈ ਫਿਰ ਉਹ ਵੀ।
ਉਧਰੇ ਮੈਂ ਹੀ
ਚਲੋ ਕੋਈ ਨਾ। ਦੇਖੋ ਮੈਂ, ਅਸੀਂ ਤੁਹਾਡੇ ਤੇ ਕੋਈ ਬਲੇਮ ਨਹੀਂ ਲਾਉਂਦੇ, ਅਸੀਂ ਤੁਹਾਨੂੰ ਕੋਈ ਮਾੜਾ ਚੰਗਾ ਨਹੀਂ ਕਹਿਣ ਆਏ।
ਮੈਂ ਇਹਨੂੰ ਆਈ ਕਿਹਾ, ਮੈਂ ਕਿਹਾ ਧੱਕਾ ਨਾ ਦੇ ਐਵੇਂ, ਉਹਦਾ ਕੋਈ ਥਾਂ ਲਾ।
ਤੁਸੀਂ ਜਿੰਨਾ ਕੁ ਸਾਂਭਿਆ ਤੁਹਾਡਾ ਧੰਨਵਾਦ ਹੈ ਨਾ। ਜੇ ਤਾਂ ਤੁਸੀਂ ਸਾਂਭ ਲਓਗੇ ਵਧੀਆ ਤਰੀਕੇ ਨਾਲ, ਦੇਖੋ ਇਹਦੀ ਸਾਫ਼ ਸਫਾਈ, ਡਾਈਪਰ, ਤਰਪੱਟੀਆਂ ਪ੍ਰੋਪਰ, ਫਿਰ ਤਾਂ ਤੁਸੀਂ ਸਾਂਭ ਲਓ, ਨਹੀਂ ਤਾਂ ਅਸੀਂ ਲੈ ਜਾਂਦੇ ਹਾਂ ਜੀ।
ਇਹਨੇ ਸਾਂਭਿਆ ਨਹੀਂ ਜਾਣਾ।
ਕਿਉਂਕਿ
ਸਾਂਭਿਆ ਨਹੀਂ ਜਾਣਾ ਜੀ, ਤੁਸੀਂ ਲੈ ਜਾਓ।
ਨਹੀਂ ਸਾਂਭਿਆ ਨਹੀਂ ਮੈਂ ਕਰਿਆ ਜੀ, ਜਿੰਨਾ ਚਿਰ ਤਿੰਨ ਪੰਜ ਦਿਨ ਹੋ ਗਏ
ਕੋਈ ਬੰਦਾ ਨਹੀਂ ਨਾ ਹੈਗਾ
ਨਹੀਂ
ਮੈਂ ਹੀ
ਵੀ ਕੀ ਕਰੀਏ।
ਸਾਂਭਿਆ ਜਾਣਾ।
ਸਾਂਭਦਾ। ਚਾਹੇ ਚਾਚੀ ਮੂੰਹ ਤੇ ਖੜੀ ਇਹਨੂੰ ਪੁੱਛ ਲਓ, ਰੋਜ਼ ਮੈਂ ਸਾਫ
ਇਹਨੂੰ ਲਿਆਉਣੀ ਆ ਸੱਦ ਕੇ ਮੈਂ ਵੀ ਕੁਲਦੀਪ ਆ
ਠੀਕ ਆ
ਸਫਾਈ ਕਰਦਾ,
ਜਾ।
ਬਾਈ, ਠੀਕ ਆ ਬਾਈ, ਠੀਕ
ਹੋਰ ਕਿਸੇ ਨੇ ਕੁਝ ਨਹੀਂ ਕਰਿਆ ਜੀ, ਮੈਂ ਹੀ ਸਾਂਭਦਾ ਇਹਨੂੰ।
ਠੀਕ ਆ। ਤੁਹਾਡਾ ਕੀ ਨਾਮ ਆ?
ਇਹਦੀ ਕੱਲਾ ਜਾਣਾ ਜੀ,
ਰਾਜਵਿੰਦਰ ਕੌਰ ਆ ਜੀ।
ਮੈਂ ਵੀ ਇਕੱਲਾ ਬੰਦਾ ਘਰੇ,
ਰਾਜਵਿੰਦਰ ਕੌਰ।
ਇਹਦੀ ਕੱਲਾ।
ਮੈਂ ਕਿੱਧਰ ਕਿੱਧਰ ਜਾਵਾਂ,
ਜਿਹੜੇ ਤੁਹਾਡੇ ਦੂਜੇ ਦਿਓਰ ਜੇਠ ਆ ਜਾਂ ਹੋਰ, ਉਹ ਉਹਨਾਂ ਨਾਲ ਗੱਲ ਹੋਈ?
ਉਹ ਹੈ ਨਹੀਂ, ਜਠਾਣੀਆਂ ਵੀ ਨਹੀਂ ਹੈਗੀਆਂ, ਜੇਠ ਵੀ ਮੁੱਕ ਗਏ, ਉਹ ਤਾਂ ਕੋਈ ਨਹੀਂ ਹੈਗੇ।
ਅੱਛਾ, ਜਿਹੜੇ ਤੁਹਾਡੇ ਭਤੀਜੇ ਭਤੀਜੀਆਂ ਹੈਗੇ ਆ?
ਉਹ
ਭਤੀਜਾ ਇਕੱਲਾ ਜੀ।
ਕੋਈ ਨਹੀਂ ਨਾਲ ਲੱਗਦੇ।
ਨਹੀਂ ਉਹ ਨਹੀਂ ਆਉਂਦੇ, ਉਹਨਾਂ ਨੇ ਜਵਾਬ ਦੇਤਾ।
ਇੱਕ ਦਿਨ ਨਮਾਉਣ ਜ਼ਰੂਰ ਲੱਗ ਗਿਆ ਸੀ ਉਹ।
ਉਹ ਕਹਿੰਦੇ ਜੇ ਤਾਂ ਬਰਨਾਲੇ ਚੱਲ ਕੇ ਜ਼ਮੀਨ ਭਾਣਜੇ ਵੀ ਕਹਿੰਦੇ ਬਰਨਾਲੇ ਲੈ ਚੱਲ, ਕਹਿੰਦੇ ਤੇਰੇ ਆਖੇ ਲੱਗੂਗਾ ਵੀ ਤੇਰੇ ਚੁੱਲ੍ਹੇ ਤੇ ਰੋਟੀ ਖਾਂਦਾ ਸੀ, ਜ਼ਮੀਨ ਸਾਡੇ ਨਾਲ ਕਰਾ ਦੇ, ਅਸੀਂ ਸਾਂਭ ਲਾਂਗੇ।
ਬਸ।
ਮੈਂ ਫੋਨ ਕਰਦਾ ਜੀ ਰੋਜ਼ ਉਹਨਾਂ ਨੂੰ, ਮੈਨੂੰ ਵੀ ਉਹੀ ਗੱਲ ਕਹਿੰਦੇ ਆ ਉਹ, ਕਹਿੰਦੇ ਪਹਿਲਾਂ ਜ਼ਮੀਨ ਕਰਾ ਦੇਵੇ, ਫਿਰ ਇਹ ਸਾਂਭ ਲੈਂਦੇ ਆ।
ਮੈਂ ਕਿਹਾ ਮੇਰੇ ਆਖੇ ਲੱਗਦਾ ਹੁੰਦਾ ਮੈਂ ਹੀ ਨਾ ਕਰਾ ਲੈਂਦੀ।
ਸਾਂਭਣਾ ਸੁੰਭਣਾ ਉਹਨਾਂ ਨੇ ਕੀ ਆ ਫਿਰ।
ਬਾਪੂ ਗੁਰਮੇਲ, ਸਾਰੇ ਕਹਿੰਦੇ ਤੈਨੂੰ ਸਾਂਭਣ ਨੂੰ ਤਿਆਰ ਆ, ਕਹਿੰਦੇ ਜ਼ਮੀਨ ਦੇ ਦੇ ਪਹਿਲਾਂ।
ਹੂੰ।
ਜ਼ਮੀਨ ਦਾ ਇਹ ਜਿੰਨਾ ਠੇਕਾ ਆਉਂਦਾ ਸੀਗਾ, ਆਪੋ ਤਾਂ ਆਪ ਹੀ ਖਾ ਗਏ।
ਅੱਛਾ, ਫਿਰ
ਮੈਨੂੰ ਕਿਹੜਾ ਸਾਂਭੂ
ਹੂੰ
ਹੁਣ ਦੇ ਜ਼ਮਾਨੇ 'ਚ ਹੈ?
ਪਤਾ ਇਹਨੂੰ ਸਾਰਾ ਜੀ।
ਹੁਣ ਵੀ ਉਹ ਕਹਿੰਦੇ ਕਹਿੰਦੇ ਸਾਨੂੰ ਜ਼ਮੀਨ ਦੇ ਦੇ, ਅਸੀਂ ਸਾਂਭ ਲਾਂਗੇ ਤੈਨੂੰ, ਦੇਣੀ ਆ?
ਨਾ ਕਾ ਕਿਸੇ ਨੂੰ ਨਹੀਂ ਦੇਣੀ,
ਹੁਣ ਇਹਨੇ ਕੁਲਦੀਪ ਨੇ ਮੁੰਡੇ ਨੂੰ ਫੋਨ ਕਰਿਆ, ਉਹਨੇ ਵੀ ਆਹੀ ਗੱਲ ਕਹੀ,
ਬਸ ਠੀਕ ਆ ਗੱਲ,
ਕਿਸੇ ਨੇ ਦਵਾਨੀ ਨਹੀਂ ਦਿੱਤੀ,
ਕਹਿੰਦਾ ਸਾਡੇ ਕੋਲ ਤਾਂ
ਬਸ ਠੀਕ ਆ।
ਆ ਫਿਰਦੇ ਆ ਧੱਕੇ ਖਾਂਦੇ।
ਦੇਖੋ ਬਾਪੂ ਅੱਜ ਵੀ ਜਾਣਦਾ, ਸਮਝਦਾ ਸਾਰੀ ਗੱਲ ਹੈ ਨਾ, ਵੀ ਮੈਨੂੰ ਕਿਸੇ ਨੇ ਰੋਟੀ ਨਹੀਂ ਦਿੱਤੀ ਨਾ ਦੇਣੀ ਹੈ।
ਨਹੀਂ ਸਾਰੀ ਸਮਝ ਆ ਜੀ ਇਹਨੂੰ, ਕੋਈ ਭੁੱਲਿਆ ਨਹੀਂ, ਸਾਰੀ ਸਮਝ ਆ ਜੀ।
ਕਹਿੰਦਾ ਮੈਂ ਜ਼ਮੀਨ ਮਾਮਲਾ ਕਹਿੰਦਾ ਮੇਰਾ ਖਾਈ ਮਾਮਲਾ ਹੀ ਲਈ ਜਾਂਦੇ ਨੇ ਸਾਰੇ ਭਤੀਜੇ।
ਹਾਂ ਲੈਂਦੇ ਜੀ, ਪਹਿਲਾਂ ਪਹਿਲਾਂ ਲੈ ਕੇ ਜਾਂਦੇ ਭਾਣਜੇ, ਹੁਣ ਆਹ ਚਾਚੀ ਲੈਂਦੀ ਆ,
ਇਹ ਚਾਚੀ ਲੈਂਦੇ।
ਆਹ ਦੋ ਸਾਲ ਦੀ ਹੁਣ ਮੈਂ ਲੈਣੀ ਆ।
ਠੀਕ ਲੈ ਮਾਮਾ ਤੇਰੇ ਆਹ ਬਾਪੂ ਤੇਰੇ ਬੰਦ ਹੀ ਪਰਨਾ ਪਹਿਲਾਂ, ਠੰਡ ਕੰਨ ਠਰ ਜਾਣੇ ਤੇਰੇ।
ਦੋ ਸਾਲ ਦੀ ਹੁਣ ਇਹ ਲੈਂਦੀ ਆ। ਲਤਾ ਪਰਨਾ ਬਣਾ ਲਾ। ਨਹੀਂ ਬਹਿ ਜਾ, ਬਹਿ ਵੀ ਜਾਂਦਾ ਜੀ ਐ ਤਾਂ, ਬਹਿ ਕੇ ਬਣਾ ਵੀ ਲੈਂਦਾ।
ਉਹਨਾਂ ਦਾ ਮਗਰ ਨਹੀਂ ਪੈਂਦਾ।
ਛੱਡ ਦੇ, ਛੱਡ ਦੇ, ਛੱਡ ਦੇ ਕੁਲਦੀਪ।
ਨਹੀਂ, ਰੋਟੀ ਪਾਣੀ ਇਹ ਘਰੋਂ ਬਣਾਉਂਦੇ ਰਹੇ ਜੀ, ਰੋਟੀ ਪਾਣੀ ਵਧੀਆ, ਤਿੰਨ ਰੋਟੀਆਂ ਖਾ ਲੈਂਦਾ, ਵਧੀਆ ਖੁਰਾਕ ਹੈ, ਚਾਹ ਪੀ ਲੈਂਦਾ। ਕੱਲ ਜਦੋਂ ਮੈਂ ਪੌੜੀਆਂ ਚੜ੍ਹਨ ਲੱਗਿਆ ਫੇਰ ਮੈਨੂੰ ਲਾਇਆ, ਮੈਂ ਕਿਹਾ ਪੌੜੀਆਂ ਚੜ੍ਹ ਥੱਲੇ ਉਤਰਿਆ ਤੂੰ।
ਸੁਰਤਾ ਸਾਰੀ ਬੋਲਦਾ ਬੋਲਦਾ ਪੂਰਾ ਸਾਰੀ ਗੱਲ
ਸੁਰਤ ਸਾਰੀ ਆ।
ਚੱਲੀਏ ਆਪਾਂ ਗੁਰਮੇਲ ਸਿਆ,
ਆ ਗਿਆ ਜੀ ਮੈਂਬਰ ਵੀ ਆ ਗਿਆ,
ਹੈਂ,
ਚੱਲੀਏ ਹਸਪਤਾਲ, ਚੱਲੀਏ ਹਸਪਤਾਲ।
ਲੰਬੜਦਾਰ ਵੀ ਆ ਗਿਆ, ਜਿਹਦੀ ਤੜਕੇ ਵੀਡੀਓ ਪਾਈ ਸੀ।
ਹਸਪਤਾਲ ਨਹੀਂ ਜਾਂਦਾ।
ਨਾ ਨਾ, ਠੀਕ ਹੋ ਜਾਏਗਾ, ਤੁਰਦਾ ਫਿਰਦਾ ਹੋ ਜਾਏਗਾ।
ਬੁੜਿਆ ਲੋਟ ਹੋ ਜਾਏਗਾ ਉੱਥੇ ਜਾ ਕੇ, ਠੀਕ ਹੋ ਜਾਏਗਾ।
ਹਸਪਤਾਲ ਚੱਲੀਏ ਬਾਪੂ, ਹਸਪਤਾਲ ਜਾਵਾਂਗੇ ਆਪਾਂ।
ਨਾ ਦੋ ਚਾਰ ਦਿਨ ਨਾ ਦੋ ਚਾਰ ਦਿਨਾਂ ਚ ਠੀਕ ਹੋ ਜਾਏਗਾ ਤੂੰ।
ਜਦੋਂ ਠੀਕ ਹੋ ਗਿਆ ਆ ਜੀ, ਫਿਰ ਉੱਥੇ ਹੀ ਪਾ ਦਾਂਗੇ ਤੈਨੂੰ, ਉੱਥੇ ਕਮਰਾ ਪਾ ਕੇ ਵਧੀਆ ਉੱਥੇ ਪੈ ਜਾਈਗਾ,
ਹੋਰ ਦੋ ਚਾਰ ਦਿਨ ਹੀ ਆ, ਦੋ ਚ
ਤੁਰਨ ਫਿਰਨ ਲੱਗ ਜਾਏਗਾ, ਤੁਰਨ ਫਿਰਨ ਆ ਜ਼ਖਮ ਠੀਕ ਹੋ ਜਾਣਗੇ ਪੈਰਾਂ ਵਾਲੇ।
ਨਹੀਂ ਸਾਂਭਣਾ ਇਹਦੇ
ਫੇਰ ਚੱਲੂ।
ਕੋਈ ਨਾ ਜੀ, ਕੋਈ ਨਾ, ਗੱਲ ਕਰ।
ਫਿਰ ਉੱਥੇ ਹੀ ਪੈ ਜਾਈਂ ਆਪਦਾ ਉੱਥੇ ਜਾ ਘਰੇ ਆ ਕੇ ਉੱਥੇ ਹੀ ਤੈਨੂੰ ਮੰਜਾ ਢਾ ਦੂੰਗਾ, ਉੱਥੇ ਹੀ ਪੈ ਜਾਈਂ।
ਮੈਂ ਨਾਲ ਹੀ ਚੱਲੂ,
ਇਹ ਨਾਲ ਜਾਂਦੀ ਹੈ ਭੈਣ,
ਇਹ ਨਾਲ ਜਾਊਗੀ।
ਮੈਂ ਨਾਲ ਜਾਊਂਗੀ।
ਦਵਾਈ ਲੈ ਕੇ ਆ ਜੀ ਚਾਚਾ।
ਤੈਨੂੰ ਮੈਂ ਦਿਨੇ ਕਿਹਾ ਨਹੀਂ ਵੀ ਦਾਖਲ ਕਰਾ ਦਿੰਦੇ ਆ, ਆ ਦੇ ਆ ਬੇਅੰਤ ਨੇ ਕਿਹਾ ਨਹੀਂ ਸੀ,
ਤੁਸੀਂ ਜੇ ਚੱਲੋਗੇ ਨਾਲ ਚੱਲ ਵੜੋ ਨਾਲ, ਉੱਥੇ ਰਹਿਣ ਦਾ ਇੰਤਜ਼ਾਮ ਹੈਗਾ, ਕੋਈ ਦਿੱਕਤ ਨਹੀਂ।
ਪਤਾ ਕੀ ਆ ਵੀਰੇ,
ਹੋਰ ਵੀ ਬੀਬੀਆਂ ਹੈਗੀਆਂ
ਮੈਂ ਕਿਹਾ ਸੀ ਇਹਨਾਂ ਨੂੰ।
ਕੱਲੀ ਆ ਜੀ ਘਰੇ ਕੁੜੀ ਵੀ।
ਆ, ਉਹਨੇ ਵੀ ਲੁਧਿਆਣੇ ਰਹਿੰਦੇ, ਕੁੜੀ ਲੁਧਿਆਣੇ ਚਲੀ ਜਾਊਗੀ ਜਿੱਥੇ ਪੜ੍ਹ।
ਨਹੀਂ ਨਹੀਂ ਜੀ, ਰਾਏਕੋਟ ਰਹਿੰਦੀ ਇੱਕ ਕੁੜੀ, ਉਹਦਾ ਘਰ ਵਾਲਾ ਮਰਿਆ।
ਹਾਂ ਨਹੀਂ, ਦੂਜੀ ਕੁੜੀ ਕਹਿੰਦੇ ਲੁਧਿਆਣੇ ਰਹਿੰਦੀ ਹੈ, ਪੜ੍ਹਦੀ ਆ।
ਔਰ ਇਹ ਨਾ
ਦੂਜੀ ਕੁੜੀ ਆਈ ਵੀ ਆ,
ਉਹ ਲੁਧਿਆਣੇ ਲੱਗੀ ਵੀ ਆ, ਉਹ ਆਈ
ਹਾਂ,
ਇਹ
ਵੀ ਆ ਜੀ ਉਹ।
ਉਹ ਆਈ ਵੀ ਆ।
ਕੱਲ ਦੀ ਛੁੱਟੀ ਦੋ ਲੈ ਕੇ ਆਈ ਆ।
ਜੇ ਇੱਕ ਅੱਧਾ ਦਿਨ ਤੁਸੀਂ ਰਹਿ ਪਾਓਗੇ ਕੋਲੇ, ਮੈਂ ਨਹੀਂ ਕਹਿੰਦਾ ਵੀ ਸਾਰਾ ਟਾਈਮ ਹੀ ਰਹੋ, ਵੀ ਥੋੜਾ ਜਿਹਾ ਉਹਨੂੰ ਹੌਸਲਾ ਜਿਹਾ ਹੋ ਜੂ, ਮੇਰੇ ਨਾਲ ਕੋਈ ਹੈਗਾ।
ਆਹੋ, ਇੱਕ ਦਾ ਦਿਨ ਦੋ ਦਿਨ ਰਹਿ ਪਿਓ, ਫਿਰ ਆ ਜਾਓ।
ਲਾਇਆ ਰਾਜੀ ਮਾਸੀ ਚਾਚੀ, ਇੱਕ ਦੋ ਦਿਨ
ਇੰਨੇ ਨਾਲ ਚਾਚੀ ਆਇਆ ਵੀ ਉੱਥੇ
ਕੋਈ ਨੀ, ਫਿਰ ਕੱਲ ਨੂੰ ਦੇਖ ਲਊ ਮੈਂ, ਅੱਜ ਤਾਂ ਹੁਣ ਤੁਸੀਂ ਲੈ ਜਾਓ।
ਲਾਇਆ, ਕੋਈ ਨਾ
ਚਲੋ ਕੱਲ ਨੂੰ ਆ ਜਾਓ, ਕੋਈ ਨਾ, ਹਨਾ,
ਕੱਲ
ਹਾਂ, ਕੱਲ ਨੂੰ ਲੈ
ਥੋੜਾ ਜਿਹਾ ਇਹਨੂੰ ਹੌਸਲਾ ਹੋ ਜੂ।
ਨੂੰ ਵਗ ਮੈਂ ਛੱਡਿਆ ਕੋਈ ਗੱਲ ਨਹੀਂ। ਮੈਂ
ਉਹਦਾ ਜਾ ਕੇ ਕਿੱਧਰ ਰਹਿ ਲਈ।
ਚਲੋ ਅਸੀਂ ਬਾਪੂ ਗੁਰਮੇਲ ਸਿੰਘ ਜੀ ਨੂੰ ਲੈਣ ਆਏ ਸੀ ਜੀ, ਲੈ ਕੇ ਚੱਲੇ ਆ ਜੀ।
ਆ ਇੱਕ ਦਿਨ ਰਿਹਾ ਉੱਥੇ।
ਗੱਲ ਬਾਪੂ ਗੁਰਮੇਲ ਦੀ ਨਹੀਂ ਗੀ, ਮੈਂ ਪਹਿਲਾਂ ਵੀ ਬੇਨਤੀ ਕਰੀ ਹੈ, ਗੁਰਮੇਲ ਬਾਪੂ ਵਰਗੇ ਬਹੁਤ ਸਾਰੇ ਲੋਕਾਂ ਨੇ ਇਦਾਂ ਦੇ ਹਾਲਾਤ ਬਣਦੇ ਆ। ਤੁਹਾਡੇ ਗੁਆਂਢ ਦੇ ਵਿੱਚ ਹੀ, ਤੁਹਾਡੇ ਪਿੰਡ ਦੇ ਵਿੱਚ ਹੀ, ਤੁਹਾਡੇ ਸ਼ਰੀਕੇ ਦੇ ਵਿੱਚ ਹੀ, ਤੁਹਾਡੀ ਰਿਸ਼ਤੇਦਾਰੀ 'ਚ ਹੀ ਹੁੰਦੇ ਨੇ ਇਦਾਂ ਦੇ ਲੋਕ। ਜੇ ਤੁਸੀਂ ਉਹਨਾਂ ਦੀ ਉੱਥੇ ਥੋੜ੍ਹੀ ਜਿਹੀ ਮਦਦ ਕਰੋ, ਥੋੜ੍ਹਾ ਜਿਹਾ ਉਪਰਾਲਾ ਕਰੋ, ਕੋਸ਼ਿਸ਼ ਤਾਂ ਕਰੋ ਕੁਛ, ਜਿੱਦਾਂ ਕੁਲਦੀਪ ਸਿੰਘ ਨੇ ਕੀਤੀ ਜਾਂ ਹੋਰ ਪਿੰਡ ਦੇ ਲੋਕ ਹਾਰਾ ਨਾਰਾ ਮਾਰ ਰਹੇ ਨੇ, ਇਸ ਤਰ੍ਹਾਂ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਇੱਕ ਸਿਸਟਮ ਬਣੇ, ਇੱਕ ਇਦਾਂ ਦਾ ਕੋਈ ਇੰਤਜ਼ਾਮ ਹੋਵੇ ਜਿੱਥੇ ਇਦਾਂ ਦੇ ਬਾਪੂ ਬਜ਼ੁਰਗਾਂ ਨੂੰ ਰੱਖਿਆ ਜਾ ਸਕੇ, ਹਨਾ। ਬਾਪੂ ਕੋਈ ਨਸ਼ੇੜੀ ਨਹੀਂ ਹੈਗਾ, ਬਾਪੂ ਕੋਈ ਮਾੜਾ ਬੰਦਾ ਨਹੀਂ ਹੈਗਾ, ਪਰ ਪ੍ਰਬੰਧ ਹੈ ਨਹੀਂ ਸਾਡੇ ਕੋਲੇ। ਨਾ ਤਾਂ ਸਰਕਾਰ ਵੱਲੋਂ ਕੋਈ ਇਦਾਂ ਦਾ ਪ੍ਰਬੰਧ ਕੀਤਾ ਗਿਆ, ਨਾ ਸਾਡੀਆਂ ਧਾਰਮਿਕ ਸ਼ਖਸੀਅਤਾਂ ਜਥੇਬੰਦੀਆਂ ਵੱਲੋਂ। ਹੁਣ ਅਸੀਂ ਅਕਸਰ ਗੱਲ ਕਰਦੇ ਹਾਂ ਐਸ ਜੀ ਪੀ ਸੀ ਦੀ ਪ੍ਰਬੰਧਕ ਕਮੇਟੀ ਹੈ, ਗੁਰਦੁਆਰਾ ਕਮੇਟੀ, ਸ਼੍ਰੋਮਣੀ ਕਮੇਟੀ ਦੀ, ਅਰਬਾਂ ਖਰਬਾਂ ਦਾ ਬਜਟ ਆ। ਜੇ ਪੰਜਾਬ ਦੇ ਵਿੱਚ ਦੋ ਚਾਰ ਇਸ ਤਰ੍ਹਾਂ ਦੇ ਵੱਡੇ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਦੇ ਨਾਂ ਤੇ, ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਨਾਂ ਤੇ ਘਰ ਬਣਾਏ ਜਾਣ, ਨਿਧਰਿਆਂ ਦੀ ਧਿਰ ਬਣਿਆ ਜਾਵੇ, ਤਾਂ ਇਦਾਂ ਦੇ ਲੋਕਾਂ ਨੂੰ ਬੰਦਾ ਪਿੰਡ ਦੇ ਸਰਪੰਚ ਰਲ ਕੇ ਚਾਰ ਨੰਬਰਦਾਰ ਚੱਕਦੇ ਆ, ਗੱਡੀ 'ਚ ਪਾ ਕੇ ਉੱਥੇ ਛੱਡੇ ਆਉਣ ਵੀ ਬਾਬਾ ਜੀ ਦੇ ਗੁਰੂ ਦੇ ਘਰ ਛੱਡੇ ਆਉਣੇ, ਉੱਥੇ ਸੰਭਾਲ ਹੋਊਗੀ, ਉੱਥੇ ਵਧੀਆ ਹਸਪਤਾਲ ਹੋਵੇ, ਵਧੀਆ ਇਲਾਜ ਹੁੰਦਾ ਹੋਵੇ, ਵਧੀਆ ਸੰਭਾਲ ਹੁੰਦੀ ਹੋਵੇ, ਤਾਂ ਗੁਰਮੇਲ ਸਿੰਘ ਵਰਗਿਆਂ ਨੂੰ ਇੱਦਾਂ ਦੁੱਖ ਨਾ ਕੱਟਣਾ ਪਵੇ, ਇੱਦਾਂ ਗਲਣਾ ਨਾ ਪਵੇ। ਪਰ ਹੈ ਹੀ ਨਹੀਂ, ਕੋਈ ਸਿਸਟਮ ਹੀ ਨਹੀਂ ਬਣਿਆ। ਪਿੰਡ ਦੇ ਲੋਕ ਚਾਹੁੰਦੇ ਆ ਵੀ ਉਹਦੀ ਮਦਦ ਹੋਵੇ, ਕਿਸੇ ਤਰੀਕੇ ਦਾ ਭਲਾ ਹੋ ਜਾਵੇ, ਪਰ ਕਰ ਨਹੀਂ ਪਾਉਂਦੇ। ਹਜੇ ਬਾਪੂ ਗੁਰਮੇਲ ਦੀ ਤਾਂ ਹਾਲਤ ਬਹੁਤ ਠੀਕ ਆ, ਇਸ ਤੋਂ ਵੀ ਜ਼ਿਆਦਾ ਗਲੇ ਹੋਏ ਕੀੜਿਆਂ ਤੋਂ ਖਾਧੇ ਜਾ ਰਹੇ ਐਡੇ ਐਡੇ ਟੋਏ ਪੈ ਜਾਂਦੇ ਆ, ਪਿੱਛੇ ਜ਼ਖਮ ਬਣ ਜਾਂਦੇ ਆ, ਰੀੜ੍ਹ ਦੀ ਹੱਡੀ ਇੰਨੀ ਗਲ ਜਾਂਦੀ ਹੈ, ਪਿੱਛੋਂ ਅੰਦਰੋਂ ਨਜ਼ਰ ਆਉਣ ਲੱਗ ਜਾਂਦੀਆਂ ਹੱਡੀਆਂ ਵੀ। ਐਸੇ ਹਾਲਾਤ ਬਣੇ ਹੁੰਦੇ ਆ ਬਜ਼ੁਰਗਾਂ ਨੂੰ ਜਦੋਂ ਲੈ ਕੇ ਆਉਂਦੇ ਆ। ਸਿਰਫ ਕਾਹਦੇ ਕਰਕੇ? ਵੀ ਉਹਨਾਂ ਦੇ ਆਪਣੇ ਉਹਨਾਂ ਦੀ ਕੇਅਰ ਨਹੀਂ ਕਰਦੇ, ਹੋਰ ਕਿਹਨੇ ਪੁੱਛਣਾ ਫਿਰ? ਹਜੇ ਤਾਂ ਇਹ ਬਾਪੂ ਕੋਲ ਤਾਂ ਚਾਰ ਸਿਆੜ ਹੈਗੇ, ਜਿਹਨਾਂ ਦੇ ਕੋਲੇ ਵਿਚਾਰਿਆਂ ਕੋਲੇ ਧੇਲਾ ਵੀ ਨਹੀਂ ਹੁੰਦਾ, ਉਹਨਾਂ ਦੀ ਹਾਲਤ ਤਾਂ ਉਸ ਤੋਂ ਵੀ ਬਦਤਰ ਹੋ ਜਾਂਦੀ ਆ। ਇਸ ਕਰਕੇ ਸਾਡੀ ਬੇਨਤੀ ਆ ਹੱਥ ਜੋੜ ਕੇ ਐਸ ਜੀ ਪੀ ਸੀ ਨੂੰ ਵੀ ਕੋਈ ਇਸ ਤਰ੍ਹਾਂ ਦੇ ਉਪਰਾਲੇ ਕਰੇ ਜਾਣ, ਸਾਡੇ ਪੰਜਾਬ ਦੇ ਵਿੱਚ ਵੱਡੇ ਇਤਿਹਾਸੀ ਗੁਰੂ ਘਰਾਂ ਦੇ ਨਾਲ ਜੋੜ ਕੇ ਇਸ ਤਰ੍ਹਾਂ ਦੇ ਘਰ ਬਣਾਉਣ ਦੀ ਲੋੜ ਆ। ਹੁਣ ਨਿਓਟਿਆਂ ਨੂੰ ਓਟ ਦੇਣ ਦੀ ਲੋੜ ਆ। ਹੁਣ ਪੂੜੀਆਂ ਬਰਗਰਾਂ ਦੇ ਪੀਜ਼ਿਆਂ ਦੇ ਲੰਗਰ ਤਾਂ ਆਪਾਂ ਬਹੁਤ ਲਾ ਲਏ, ਹੁਣ ਇਸ ਤਰ੍ਹਾਂ ਦੇ ਉਪਰਾਲੇ ਕਰੀਏ, ਕੋਈ ਦਵਾਈਆਂ ਦੇ ਲੰਗਰ ਲਾਈਏ ਜਿੱਥੇ ਇੱਦਾਂ ਦੇ ਬਜ਼ੁਰਗਾਂ ਦਾ ਇਲਾਜ ਹੋ ਜਾਵੇ, ਜਿੱਥੇ ਇੱਦਾਂ ਦੇ ਬਜ਼ੁਰਗਾਂ ਨੂੰ ਇੱਦਾਂ ਨਰਕ ਨਾ ਕੱਟਣਾ ਪਵੇ। ਅਸੀਂ ਕੌਣ ਆ, ਸਾਡੀ ਕੀ ਔਕਾਤ ਆ, ਅਸੀਂ ਵੀ ਇਸ ਤਰ੍ਹਾਂ ਦੇ ਮੈਂਬਰ ਨੂੰ ਆਪ ਲਿਜਾਈਏ, ਚੱਕ ਕੇ ਅਸੀਂ ਆਪਦੇ ਘਰੇ ਰੱਖ ਲਈਏ, ਸਾਡੀ ਕੀ ਔਕਾਤ ਆ? ਪਹਿਲਾਂ ਤਾਂ ਅਸੀਂ ਤੰਬੂ ਤਰਪਾਲਾਂ ਦੇ ਵਿੱਚ ਹੀ ਸੀਗੇ, ਹੁਣ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਇੱਕ ਸੁਪਨਿਆਂ ਦਾ ਘਰ ਬਖਸ਼ਿਆ ਤੇ ਅਸੀਂ ਉੱਥੇ ਲੈ ਕੇ ਚੱਲੇ ਹਾਂ ਬਾਪੂ ਨੂੰ। ਨਹੀਂ ਸਾਡੀ ਔਕਾਤ ਕੀ ਸੀ ਅਸੀਂ ਬਾਪੂ ਨੂੰ ਆਪਦੇ ਘਰੇ ਲੈ ਕੇ ਜਾਂਦੇ। ਤੇ ਅਸੀਂ ਇੱਥੇ ਫੇਰ ਬੇਨਤੀ ਕਰਦੇ ਹਾਂ ਵੀ ਬਾਪੂ ਦੀ ਜਿਹੜੀ ਦਸ ਕਨਾਲਾਂ ਜ਼ਮੀਨ ਆ ਉਹ ਇਹਦੇ ਵਾਰਸਾਂ ਨੂੰ ਮਿਲੇ, ਉਹ ਮਿਲੂਗੀ ਵੀ। ਬਾਪੂ ਜਿੰਨਾ ਟਾਈਮ ਜਿਉਂਦਾ, ਬਾਪੂ ਜਿੰਨਾ ਟਾਈਮ ਬੈਠਾ ਵਾ, ਅਸੀਂ ਇਹਦੀ ਜਿੰਨੀ ਸੇਵਾ ਕਰ ਸਕੇ ਅਸੀਂ ਕਰਾਂਗੇ ਜ਼ਰੂਰ। ਮਹਾਰਾਜ ਸਾਨੂੰ ਹਿੰਮਤ ਬਖਸ਼ਣ, ਬਾਪੂ ਤਕੜਾ ਹੋ ਕੇ ਤੰਦਰੁਸਤ ਹੋ ਕੇ ਆਪਦੇ ਪਿੰਡ ਆਵੇ ਵਾਪਸ। ਮਹਿਲਾ ਖੁਰਦ ਪਿੰਡ ਆ, ਮਹਿਲਾ ਅੱਡਾ ਵਾ ਜਿਹੜਾ, ਉਹ ਤੋਂ ਇੱਕ ਡੇਢ ਕਿਲੋਮੀਟਰ ਹੀ ਅੰਦਰ ਆ ਇਹ ਵੱਡੀ ਰੋਡ ਤੋਂ, ਮਹਿਲ ਕਲਾਂ ਤੋਂ।
ਮਹਿਲ ਕਲਾਂ ਜੀ,
ਤੇ ਮਹਿਲਾ ਖੁਰਦ ਅਸੀਂ ਖੜੇ ਆ ਤੇ ਬਾਪੂ ਗੁਰਮੇਲ ਸਿੰਘ ਹਰੀ ਨੂੰ ਲੈਣ ਆਏ ਸੀ ਤੇ ਲੈ ਕੇ ਜਾ ਰਹੇ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਤਕੜਾ ਹੋ ਜਾਵੇ, ਤੰਦਰੁਸਤ ਹੋ ਜਾਵੇ।
ਤੰਦਰੁਸਤੀ ਬਖਸ਼।
ਸਾਨੂੰ ਵਾਹਿਗੁਰੂ ਜੀ ਸਮੱਤ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਅਸੀਂ ਬਾਪੂ ਜੀ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ ਜੀ।
ਕੋਈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਰਾਮ ਨਾਲ, ਆਰਾਮ ਨਾਲ
ਲੱਗਣਗੇ ਤੈਨੂੰ ਜਦੋਂ ਦਾ ਜ਼ਖਮ ਠੀਕ ਹੋ ਗਏ ਫਿਰ ਆ ਜੀ ਮੁੜ ਕੇ।
ਇਹਨੂੰ ਦੱਸ ਦੇਗਾ, ਇੱਥੇ ਤੈਨੂੰ ਸਾਂਭਣਾ ਨਹੀਂ ਕਿਸੇ ਨੇ। ਸਾਂਭ ਕੇ ਰਹਿਣ ਸੂਤ ਕਰ ਦੇਣਗੇ।
ਬਾਈ, ਫੜਾਓ ਬਿਸਤਰੇ ਨੂੰ, ਕੰਨ ਪਾ ਲਓ ਬਿਸਤਰੇ ਨੂੰ, ਕੱਲੇ ਨੂੰ ਕੰਮ ਚੱਕੋ, ਕੰਨੀਆਂ ਫੜ ਲਓ, ਚੱਕੋ ਮਾੜਾ ਚੱਕ ਕੇ, ਹਾਂ ਬਸ, ਹਾਂ ਥੋੜਾ ਚੱਕੋ ਤਾਂ ਨੂੰ।
ਲਓ ਜੀ, ਉੱਤੇ ਜੀ ਡਾਲਾ ਜਿਹਾ ਖੁੱਲੇ ਨਾ ਕੋਈ।
ਨਹੀਂ ਨਹੀਂ ਬੰਦ ਹੋ ਜਾਣਾ ਜੀ।
ਆ ਵੀ ਛੱਡ ਦੇ ਰਜਾਈ ਉੱਤੀ ਵੀਰੇ, ਛੱਡ ਦੇ ਕੋਈ
ਨਹੀਂ ਨਹੀਂ ਹੈਗੀ ਰਜਾਈਆਂ ਤਾਂ,
ਕੋਈ ਨਾ ਜੀ, ਪਈ ਆ।
ਨਹੀਂ, ਹੋਰ ਛੱਡਦਾ ਨਹੀਂ, ਉਹ ਹੈਗੀ ਆ
ਚਲੋ ਛੱਡ ਦੋ ਬਾਈ,
ਦੇ ਨੇ ਕੋਈ ਗੱਲ
ਕੋਈ ਨਾ ਕੋਈ ਨਾ, ਛੱਡ ਦੇ ਛੱਡ ਦੇ।
ਕੀ ਆਪਦੇ ਘਰੋਂ ਦੇ ਦੂ।
ਲੀੜੇ ਤਾਂ ਕੀ ਕਰਨੇ ਆ, ਚੱਲ ਕੋਈ
ਕੋਈ ਨਾ ਜੀ, ਪਾ ਦਿਓ।
ਨਹੀਂ ਨਹੀਂ ਕੋਈ ਗੱਲ ਨਹੀਂ,
ਨਾ। ਬਾਪੂ ਠੀਕ ਆ? ਠੀਕ ਆ, ਬਸ ਠੀਕ ਆ ਬਾਪੂ, ਹਸਪਤਾਲ ਚੱਲਦੇ ਆਪਾਂ।
ਮੈਂ ਸਾਰੀ ਸ਼ੌਰਤ ਆ ਜੀ ਨੂੰ, ਮੈਂ ਸਾਰਾ ਕੁਝ ਪਤਾ ਹੈ। ਠੀਕ ਹੈ ਜੀ।
ਲੈ ਕਾਕਾ ਲੈਟਰ ਪੈਡ।
ਨਾ ਡਿਪਰੈਸ਼ਨ ਦੀ।
ਸਵੇਰੇ ਐਤਵਾਰ ਨੂੰ ਨੌ ਕੁ ਵਜੇ ਸਾਢੇ ਨੌ ਵਜੇ।
ਇਹਦੇ ਵਿੱਚ ਲਿਖਿਆ ਜੀ, ਅੱਜ ਮਿਤੀ ਸੱਤ ਦੋ ਪੱਚੀ ਨੂੰ manukhta di sewa sab ton waddi sewa society ਦੀ ਪਰਿਵਾਰ ਦੀ ਟੀਮ ਪਿੰਡ ਮਹਿਲਾ ਖੁਰਦ, ਤਹਿਸੀਲ ਮਹਿਲਾ ਕਲਾਂ ਤੇ ਜ਼ਿਲ੍ਹਾ ਬਰਨਾਲਾ ਪੁੱਜੀ ਹੈ ਜੀ। ਸਾਨੂੰ ਕੁਲਦੀਪ ਸਿੰਘ ਸਾਨੂੰ ਬਚਿੱਤਰ ਸਿੰਘ ਜੀ ਵੱਲੋਂ ਦੱਸਿਆ ਗਿਆ। ਪਤਾ ਲੱਗਦਾ ਕਿ ਇੱਥੇ ਬਾਪੂ ਬਜ਼ੁਰਗ ਇੱਕ ਲਗਭਗ ਅੱਸੀ ਬਿਆਸੀ ਸਾਲ ਦੀ ਉਮਰ ਆ, ਪੈਰਾਂ ਵਿੱਚ ਜ਼ਖਮ ਹਨ, ਲੱਤਾਂ ਤੋਂ ਚੱਲ ਨਹੀਂ ਸਕਦਾ, ਬਾਪੂ ਨਰਕ ਕੱਟ ਰਿਹਾ ਸੀ। ਹੁਣ ਉਸ ਤੋਂ ਅੱਗੇ ਲਿਖਿਆ, ਗੁਰਮੇਲ ਸਿੰਘ ਸਨ of ਸੇਵਾ ਸਿੰਘ ਵਾਸੀ ਮਹਿਲ ਕਲਾਂ ਜਿਹਦੀ ਚੰਗੀ ਜ਼ਿੰਦਗੀ ਤੇ ਸੇਵਾ ਸੰਭਾਲ ਲਈ ਸਾਡੀ ਟੀਮ manukhta di sewa sab ton waddi sewa society ਪਰਿਵਾਰ ਦੀ ਟੀਮ ਇਹਨਾਂ ਨੂੰ ਮੌਕੇ ਤੇ ਮੌਜੂਦ ਪੰਚ, ਸਰਪੰਚ, ਮੋਹਤਬਾਰ ਤੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਦੇ ਨਾਲ ਆਪਾਂ ਇੱਥੋਂ ਲੈ ਕੇ ਜਾ ਰਹੇ ਹਾਂ। ਠੀਕ ਹੈ ਜੀ, ਪਿੰਡ ਹਸਨਪੁਰ ਲੁਧਿਆਣਾ ਵਿਖੇ ਲੈ ਕੇ ਜਾ ਰਹੇ ਹਾਂ। ਸਪੈਸ਼ਲ ਸਾਡਾ ਇੱਕ ਨੋਟ ਹੁੰਦਾ ਜੀ, ਉਹਦੇ ਲਿਖਿਆ ਸਾਡੀ ਟੀਮ ਇਹਨਾਂ ਦੀ ਚੱਲ ਅਤੇ ਚੱਲ ਜਾਇਦਾਦ ਤੇ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਸਾਡੀ ਟੀਮ ਇਹਨਾਂ ਨੂੰ ਸਿਰਫ ਸੇਵਾ ਸੰਭਾਲ ਲਈ ਲੈ ਕੇ ਜਾ ਰਹੀ ਹੈ। ਠੀਕ ਹੈ ਜੀ, ਇਹ ਆਪਾਂ ਨੋਟ ਕਰ ਲਿਖਦੇ ਹਾਂ ਜੀ ਇਹਦੇ ਤੇ, ਤੇ ਤੁਸੀਂ ਸਾਰਿਆਂ ਨੇ ਸਾਈਨ ਕਰ ਦੇਣੇ ਆ।
ਕੋਈ ਨਹੀਂ ਕਰ,
ਇਹਦੀ ਕਾਪੀ ਤੁਸੀਂ ਵੀ ਰੱਖੋ ਇੱਕ। ਬਾਕੀ ਸਾਡਾ ਮਕਸਦ ਇੰਨਾ ਵਾ ਬਾਪੂ ਦੀ ਸੇਵਾ ਕਰਨਾ, ਬਾਕੀ ਵਾਹਿਗੁਰੂ ਦੇ ਹੱਥ ਹਨ, ਜੋ ਉਹਨੂੰ ਮਨਜ਼ੂਰ ਆ।
ਚਲੋ ਪਰਮਾਤਮਾ ਨੂੰ ਪਤਾ ਜੀ।
ਹਾਂਜੀ, ਆ ਲਓ ਜੀ ਫੋਨ, ਇੱਥੇ ਸਾਈਨ ਕਰ ਦਿਓ ਜੀ ਬਾਪੂ ਜੀ, ਨਾਲ ਆਪਣਾ ਮੋਬਾਈਲ ਨੰਬਰ ਪਾ ਦਿਓ। ਠੀਕ ਆ ਬਾਈ ਜੀ, ਧੰਨਵਾਦ ਸਾਨੂੰ।